ਹੁਣ ਇਹ ਨਵੀਂ ਪਰਚੀ ਲੈ ਕੇ ਆਂਦੀ ਹੈ ਜਿਹੜੀ, ਇਹ ਕੀ ਹੈ ਕੀ?
ਸਿਆਸਤ ਦਾ ਇੱਕ ਨੀਵਾਂ ਪੱਧਰ ਹੈ ਜਿਹੜਾ ਤੁਸੀਂ ਇਹ ਕਰਦੇ ਪਏ ਹੋ ਕਿ ਮੁਹੱਲਾ ਕਲੀਨਿਕਾਂ ਤੇ ਸਰਕਾਰੀ ਜਿੰਨੇ ਵੀ ਸਿਵਲ ਹਸਪਤਾਲ ਹੋਣਗੇ, ਉਹਨਾਂ ਦੀਆਂ ਜਿਹੜੀਆਂ ਪਰਚੀਆਂ ਨੇ ਉਹਨਾਂ ਤੇ ਭਗਵੰਤ ਮਾਨ ਦੀ ਫੋਟੋ ਲੱਗੀ ਹੋਵੇ। ਚੈਨਲ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ, ਤੁਸੀਂ 50,000 ਨੌਕਰੀਆਂ ਦਾ ਮੈਨੂੰ ਜਿੱਥੇ ਤੁਸੀਂ ਇਸ਼ਤਿਹਾਰ ਕੱਢਿਆ ਹੋਵੇ ਤੇ ਉਹ ਬੰਦੇ ਨੂੰ ਨੌਕਰੀ ਪੋਸਟਿੰਗ ਮਿਲ ਗਈ ਹੋਵੇ, ਬੰਦਾ ਬੈਠਾ ਹੋਵੇ ਮੌਜੂਦ, 50,000 ਛੱਡੋ, ਤੁਸੀਂ 20,000 15,000 ਨੌਕਰੀਆਂ ਵੀ ਇਹੋ ਜਿਹੀਆਂ ਦੱਸ ਦਿਓ ਵੀ ਤੁਸੀਂ ਇਸ਼ਤਿਹਾਰ ਕੱਢਿਆ ਹੋਵੇ ਤੇ ਬੰਦੇ ਦੀ ਪੋਸਟਿੰਗ ਹੋ ਗਈ ਹੋਵੇ। ਇਹਨਾਂ ਦੇ ਜਿਹੜੇ ਐਮਐਲਏ ਦਾ ਦਾਅ ਲੱਗਦਾ ਉਹ ਮਾਈਨਿੰਗ ਕਰਦਾ ਪਿਆ। ਤੁਸੀਂ ਰੋਪੜ ਦੀ ਲਾਈਨ ਦੇ ਵਿੱਚ ਜਾਓ, ਜੋ ਹਰਜੋਤ ਬੈਂਸ ਦਾ ਇਲਾਕਾ ਹੈ, ਸਾਰੇ ਲੋਕ ਕਹਿੰਦੇ ਸਾਰੇ ਰਿਸ਼ਤੇਦਾਰ ਹਰਜੋਤ ਬੈਂਸ ਦੇ ਮਾਈਨਿੰਗ ਕਰਦੇ ਪਏ ਆ। ਇਹਨਾਂ ਨੇ ਤਾਂ ਹੱਦ ਹੀ ਟੱਪਤੀ। ਐਨਓਸੀ ਦੇ ਨਾਂ ਤੇ ਲੋਕਾਂ ਤੋਂ ਇੱਕ ਇੱਕ ਰਜਿਸਟਰੀ ਮਗਰ ਕਿਸੇ ਤੋਂ 50,000, ਕਿਸੇ ਤੋਂ ਲੱਖ, ਕਿਸੇ ਤੋਂ 6-6 7-7 ਲੱਖ ਰੁਪਏ ਲਈ ਜਾਂਦੇ ਐਨਓਸੀ ਦੇ ਨਾਂ ਤੇ।
ਪਰ ਤੁਸੀਂ ਕਹਿੰਦੇ ਹੋ ਕਿ ਕੰਮ ਨਹੀਂ ਹੋਏ, ਮੁੱਖ ਮੰਤਰੀ ਸਾਹਿਬ ਕਹਿੰਦੇ ਕੰਮ ਕੀਤੇ ਆ, 4 ਜਿਮਨੀ ਚੋਣਾਂ ਨੇ ਪੰਜਾਬ ਦੇ ਵਿੱਚ, ਲੋਕਾਂ ਨੇ ਸਾਡੇ ਕੰਮ ਦੇ ਨਾਂ ਤੇ ਹੀ ਵੋਟਾਂ ਪਾ ਦੇਣੀਆਂ ਨੇ ਤੇ ਇਕੱਠ ਬਹੁਤ ਹੋ ਰਿਹਾ।
ਸਰਕਾਰ ਲਈ ਇਕੱਠ ਦਿਖਾਉਣਾ ਕੋਈ ਮਤਲਬ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਫੇਰ ਵੀ ਇਕੱਠ ਨਹੀਂ ਹੋ ਰਿਹਾ।
ਕੇਜਰੀਵਾਲ ਸਾਹਿਬ ਆਏ ਸੀ ਸਰਪੰਚਾਂ ਨੂੰ ਸਹੁੰ ਚੁਕਾਉਣ, ਉੱਥੇ ਵੀ ਉਹਨਾਂ ਨੇ ਕਿਹਾ, ਕਹਿੰਦੇ ਜੇ ਨਸ਼ਾ ਮੁਕਤ ਪੰਜਾਬ ਕਰਨਾ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਤੇ 2.5 ਸਾਲ ਹੋ ਗਏ ਨਾ, ਨਸ਼ਾ ਵੱਧਦਾ ਕਿਉਂ ਪਿਆ ਉਲਟਾ? ਕਿੰਨੀਆਂ ਮੌਤਾਂ ਹੁੰਦੀਆਂ ਨਸ਼ੇ ਦੇ ਨਾਲ? ਇਹਨਾਂ ਤੋਂ ਕੋਈ ਹਜੇ ਤੱਕ ਕੋਈ ਵੱਡੀ ਮੱਛੀ ਫੜੀ ਗਈ ਹੈ? ਇਹਨਾਂ ਦੀ ਮਾਨੂਕੇ ਵਾਲੀ ਐਮਐਲਏ ਆ, ਉਹਨੇ ਕੋਠੀ ਦੱਬੀ ਸੀਗੀ ਕਿੱਥੇ, ਉੱਥੇ ਸਾਰੀ ਮਾਈਨਿੰਗ ਤੁਹਾਨੂੰ ਮੈਂ ਦੱਸਿਆ ਚੱਲਦੀ ਪਈ ਹੈ ਸਾਰੇ ਏਰੀਏ ਦੇ ਵਿੱਚ। ਕੌਣ ਕਰਦਾ ਪਿਆ? ਉਹ ਕੋਈ ਆਮ ਬੰਦੇ ਕਰੀ ਜਾਂਦੇ ਨੇ। ਜਿਹੜਾ 25 ਕਰੋੜ ਰੁਪਏ ਤੁਸੀਂ ਇਹ ਤੇ ਲਾਇਆ ਪ੍ਰੋਗਰਾਮ ਤੇ, ਇਹ ਪ੍ਰੋਗਰਾਮ ਨੂੰ ਸਿੰਪਲੀਫਾਈ ਕੀਤਾ ਜਾ ਸਕਦਾ ਸੀਗਾ। ਇਹ
ਤੁਸੀਂ ਕਹਿੰਦੇ ਹੋ ਪੈਸਾ ਬਰਬਾਦ ਹੈ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਪੈਸੇ ਹੈ ਹੀ ਬਹੁਤ ਹੈ, ਖਜ਼ਾਨਾ ਭਰਿਆ ਹੋਇਆ, ਫਿਰ ਉਹ ਸਰਫਾ ਕਾਤੇ ਕਰਨ?
he is lying, he is a liar, big liar, ਝੂਠਾ ਬੰਦਾ ਹੈ ਉਹ। ਪਿਛਲੀਆਂ ਸਰਕਾਰਾਂ ਸੀ, ਉਹਨੇ 2.75 ਲੱਖ ਕਰੋੜ ਕਰਜ਼ਾ ਲਿਆ ਸੀ ਪਿਛਲੇ ਸਾਰੇ ਸਾਲਾਂ ਦੇ ਵਿੱਚ। ਇਹਨਾਂ ਨੇ 2 ਸਾਲਾਂ ਦੇ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ।
2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਵਿਰੋਧੀ ਪਾਰਟੀਆਂ ਦੇ ਆਗੂਆਂ ਤੇ ਤੰਜ ਕੱਸਦੇ ਹੁੰਦੇ ਸੀ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਝੋਲਿਆਂ ਤੇ ਵੀ ਆਪਣੀਆਂ ਤਸਵੀਰਾਂ ਲਾ ਲੈਂਦੇ ਨੇ, ਖੰਭਿਆਂ ਤੇ ਵੀ ਆਪਣੀਆਂ ਤਸਵੀਰਾਂ ਲਾ ਲੈਂਦੇ ਨੇ, ਬੱਸਾਂ ਦੇ ਪਿੱਛੇ ਵੀ ਆਪਣੇ ਤਸਵੀਰਾਂ ਲਾ ਲੈਂਦੇ ਨੇ ਤੇ ਭਾਂਡਿਆਂ ਤੇ ਵੀ ਆਪਣੀਆਂ ਤਸਵੀਰਾਂ ਲਾ ਲੈਂਦੇ ਨੇ। ਪਰ ਹੁਣ 22 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਤੋਂ ਬਾਅਦ ਜਦੋਂ ਅਸੀਂ ਵਿਰੋਧੀ ਵੀ ਹੁਣ ਤੰਜ ਕੱਸਣ ਲੱਗ ਚੁੱਕੇ ਨੇ ਕਿ ਜਦੋਂ ਅਸੀਂ ਖੰਭੇ ਦੇਖਦੇ ਹਾਂ, ਬੱਸਾਂ ਦੇਖਦੇ ਹਾਂ, ਤਾਂ ਹਰ ਪਾਸੇ ਭਗਵੰਤ ਮਾਨ ਹੀ ਨਜ਼ਰ ਆਉਂਦੇ ਆ। ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ, ਜਿਹੜੇ ਅਕਸਰ ਹੀ ਜਿਹੜੇ ਸਰਕਾਰ ਦੇ ਲੋਕ ਵਿਰੋਧੀ ਕਾਨੂੰਨ ਹੁੰਦੇ ਆ, ਲੋਕ ਵਿਰੋਧੀ ਫੈਸਲੇ ਹੁੰਦੇ ਆ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ ਕਿ ਜਿਹੜੇ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕ ਨੇ ਉਹਦੇ ਉੱਤੇ ਸਰਕਾਰ ਨੇ ਇੱਕ ਵੱਡਾ ਫਰਮਾਨ ਜਾਰੀ ਕੀਤਾ ਕਿ ਜਿਹੜੇ ਉਹਦੇ ਅੰਦਰ ਡਾਕਟਰ ਬੈਠੇ ਨੇ ਸਲਿੱਪ ਦੇਣਗੇ, ਉਹਦੇ ਥੱਲੇ ਲਿਖਿਆ ਜਾਊਗਾ ਬਕਾਇਦਾ ਤੌਰ ਤੇ, ਜਿਹਨੂੰ ਪਰਚੀ ਲਿਖ ਕੇ ਦਿੱਤੀ ਜਾਊਗੀ ਉੱਥੇ ਲਿਖਿਆ ਜਾਊਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ। ਮਾਣਿਕ ਗੋਇਲ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਇਸ ਬਾਰੇ ਕੀ ਸੋਚਦੇ ਨੇ। ਸਰ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਹਰ ਵਾਰ ਲੋਕ ਵਿਰੋਧੀ ਜਿਹੜੇ ਸਰਕਾਰਾਂ ਦੇ ਫੈਸਲੇ ਆ ਉਹਨਾਂ ਦੇ ਖਿਲਾਫ ਆਵਾਜ਼ ਵੀ ਉਠਾਉਂਦੇ ਰਹਿੰਦੇ ਹੋ, ਲੋਕ ਕੱਢ ਕੇ ਵੀ ਲੈ ਕੇ ਆਉਂਦੇ ਹੋ ਡਿਪਾਰਟਮੈਂਟ ਦੇ ਵਿੱਚੋਂ। ਹੁਣ ਇਹ ਨਵੀਂ ਪਰਚੀ ਲੈ ਕੇ ਆਂਦੀ ਹੈ ਜਿਹੜੀ, ਇਹ ਕੀ ਹੈ ਕੀ?
ਦੇਖੋ, ਜਿਹੜੇ ਤੁਹਾਡੇ ਮੁੱਖ ਮੰਤਰੀ ਸਾਹਿਬ ਸੀਗੇ, ਇਹ ਜਦੋਂ ਪਿਛਲੀਆਂ ਸਰਕਾਰਾਂ ਸੀਗੀਆਂ ਉਦੋਂ ਇਹਨਾਂ ਨੇ ਬੜੇ ਤੰਜ ਕਸੇ, ਬੜੇ ਮਿਹਣੇ ਮਾਰੇ ਦੂਜੀਆਂ ਸਰਕਾਰਾਂ ਨੂੰ। ਚਲੋ ਬਣਦੇ ਵੀ ਹੈ ਕਿ ਤੁਸੀਂ ਹਰ ਇੱਕ ਜਗ੍ਹਾ ਤੇ ਆਪਣੀ ਫੋਟੋ ਲਾ ਲੈਂਦੇ ਹੋ, ਐਂਬੂਲੈਂਸ ਤੇ ਫੋਟੋ ਲਾ ਲੈਂਦੇ ਹੋ, ਤੁਸੀਂ ਹੋਰ ਕਿਸੇ ਸਕੀਮ ਦੇ ਉੱਤੇ ਕੋਈ ਚੀਜ਼ ਆਉਂਦੀ ਹੈ ਫੋਟੋ ਲਾ ਲੈਂਦੇ ਹੋ, ਪਰ ਇਹਨਾਂ ਨੇ ਤਾਂ ਹਰ ਤਰ੍ਹਾਂ ਦੀ ਜਿਹੜੀ ਹੈਗੀ ਹੈ ਜਿਹੜੀ ਹਰ ਤਰ੍ਹਾਂ ਨਾਲ ਉਹਨਾਂ ਨੂੰ ਪਿੱਛੇ ਛੱਡ ਦਿੱਤਾ ਹੈਗਾ। ਮਤਲਬ ਹੋਰ ਤਾਂ ਹਰ ਜਗ੍ਹਾ ਤੇ ਫੋਟੋਆਂ ਲਾਈਆਂ ਇਹਨਾਂ ਨੇ, ਤਾਂ ਲਿਫਾਫਿਆਂ ਤੇ ਵੀ ਫੋਟੋਆਂ ਲਾ ਲਈਆਂ ਇਹਨਾਂ ਨੇ, ਡਿਸਪੈਂਸਰੀਆਂ ਤੇ ਫੋਟੋਆਂ ਲਾ ਦਿੱਤੀਆਂ, ਮੁਹੱਲਾ ਕਲੀਨਿਕਾਂ ਤੇ ਫੋਟੋਆਂ ਲਾ ਦਿੱਤੀਆਂ। ਹਰ ਰੋਜ਼ ਤੁਸੀਂ ਦੇਖੋਗੇ ਕਿਸੇ ਵੀ ਸੜਕ ਤੋਂ ਟੱਪੋਗੇ ਉੱਥੋਂ ਹੀ ਫੋਟੋ ਲਾ ਰਹੀ ਹੈ। ਚਲੋ ਇਹ ਵੀ ਠੀਕ ਹੈ, ਸਰਕਾਰਾਂ ਕਰਦੀਆਂ ਨੇ, ਥੋੜ੍ਹਾ ਜ਼ਿਆਦਾ ਕਰੀ ਜਾਂਦੇ, ਪਰ ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ ਚਾਹੁੰਦਾ, ਜਿਹੜਾ ਪੰਜਾਬ ਦਾ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਹੈ, ਮਤਲਬ ਤੁਸੀਂ ਉਹਨੂੰ ਮੈਡੀਕਲ ਡਿਪਾਰਟਮੈਂਟ ਕਹਿ ਲਓ, ਚਾਹੇ ਤੁਸੀਂ ਹੈਲਥ ਡਿਪਾਰਟਮੈਂਟ ਕਹਿ ਲਓ, ਉਹਨੇ ਫਰਮਾਨ ਜਾਰੀ ਕੀਤਾ ਹੈ ਕਿ ਜਿਹੜੇ ਹੁਣ ਮੁਹੱਲਾ ਕਲੀਨਿਕ ਨੇ ਪੰਜਾਬ ਦੇ, ਉਹ ਭਗਵੰਤ ਮਾਨ ਦੀ ਫੋਟੋ ਵਾਲੇ ਸਲਿੱਪਸ ਦੇਣਗੇ।
ਹੈਲਥ ਡਿਪਾਰਟਮੈਂਟ ਗੱਲ।
ਜਿਹੜੀ ਹੁਣ ਸਲਿੱਪ ਹੋਊਗੀ ਨਾ, ਕੋਈ ਵੀ ਮਤਲਬ ਪ੍ਰਿਸਕ੍ਰਿਪਸ਼ਨ ਸਲਿੱਪ ਹੁੰਦੀ ਜਿਹਨੂੰ ਆਪਾਂ ਦਵਾਈ ਲਿਖਦੇ ਆ, ਜਿਹਦੇ ਉੱਤੇ ਕੋਈ ਟੈਸਟ ਲਿਖਦੇ ਆ, ਉਹਦੇ ਉੱਤੇ ਭਗਵੰਤ ਮਾਨ ਜੀ ਦੀ ਫੋਟੋ ਲੱਗਣੀ ਜ਼ਰੂਰੀ ਹੈ ਤੇ ਭਗਵੰਤ ਮਾਨ ਜੀ ਵੱਲੋਂ ਉਹਨਾਂ ਦੇ ਧੰਨਵਾਦ ਦੀ ਇੱਕ ਲਾਈਨ ਵੀ ਲਿਖੀ ਹੋਣੀ ਜ਼ਰੂਰੀ ਹੈ। ਤੇ ਉਹਨਾਂ ਨੇ ਬਕਾਇਦਾ ਇੱਕ ਲੈਟਰ ਜਾਰੀ ਕਰਕੇ ਉਹਦੀ ਫੋਟੋ ਜਾਰੀ ਕੀਤੀ ਹੈ। ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ ਕਿ ਇਸ ਤਰ੍ਹਾਂ ਦੀ ਫੋਟੋ ਹੋਵੇ ਜਿਹਦੇ ਤੇ ਭਗਵੰਤ ਮਾਨ ਜੀ ਦੀ ਵੀ ਲੱਗੀ ਹੋਵੇ ਫੋਟੋ ਤੇ ਥੱਲੇ ਲਿਖਿਆ ਹੋਵੇ, ਮੈਂ ਤੁਹਾਡੀ ਚੰਗੀ ਚੰਗੀ ਸਿਹਤ ਦੀ ਕਾਮਨਾ ਕਰਦਾ ਹਾਂ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਮਤਲਬ ਇਹ ਕੀ ਹੈ ਇਹ? ਮਤਲਬ ਮੈਂ ਸਮਝਦਾ ਨਹੀਂ ਕਿ ਜਿੱਥੇ ਲੋਕ ਦੁੱਖ ਵਿੱਚ ਜਾਂਦੇ ਆ, ਉੱਥੇ ਕੋਈ ਦਵਾਈ ਲੈ ਕੇ ਆਉਂਦਾ, ਕੋਈ ਕਿਸੇ ਨੂੰ ਮਿਲਦੀ ਹੈ, ਕਿਸੇ ਨੂੰ ਨਹੀਂ ਮਿਲਦੀ, that is different. ਉੱਥੇ ਤੁਸੀਂ ਕੋਈ ਟੈਸਟ ਲਿਖਾ ਕੇ ਆਉਂਦਾ, ਤੁਸੀਂ ਉੱਥੇ ਆਪਦੀ ਫੋਟੋ ਦੀ ਮਤਲਬ ਉੱਥੇ ਡਿਮਾਂਡ ਕਰਦੇ ਹੋ ਕਿ ਆਹ ਫੋਟੋ ਲੱਗੀ ਹੋਵੇ ਏਡੀ ਵੱਡੀ ਮੇਰੀ ਉਹਦੇ ਉੱਤੇ, ਪਰਚੀ ਦੇ ਉੱਤੇ, ਦਵਾਈ ਵਾਲੀ ਪਰਚੀ ਦੇ ਉੱਤੇ। ਇਹਦੂ ਥੱਲੇ ਕੌਣ ਗਿਰੂਗਾ? ਤੁਸੀਂ ਤਾਂ ਬਾਕੀਆਂ ਨੂੰ ਵੀ ਮਤਲਬ 10 ਗੁਣਾ ਅੱਗੇ ਟੱਪ ਗਏ ਨਾ ਤੁਸੀਂ। ਉਹਨਾਂ ਨੇ ਤਾਂ ਚਲੋ ਐਂਬੂਲੈਂਸਾਂ ਤੇ ਲਵਾਈਆਂ ਸੀ, ਉਹਨਾਂ ਨੇ ਬੋਰਡਾਂ ਤੇ ਲਵਾਈਆਂ ਸੀ, ਬੱਸਾਂ ਤੇ ਲਵਾਈਆਂ ਸੀ, ਇਹਦਾ ਸਾਰਾ ਕੁਝ ਤੁਸੀਂ ਵੀ ਕਰਦੇ ਪਏ ਹੋ, ਪਰ ਤੁਸੀਂ ਉੱਪਰ ਉਹਨਾਂ ਦੇ ਉੱਤੋਂ ਦੀ ਹੋ ਕੇ ਤੁਸੀਂ ਲਿਫਾਫਿਆਂ ਤੇ ਵੀ ਲਵਾ ਲਈਆਂ, ਸਰਕਾਰੀ ਲਿਫਾਫਿਆਂ ਤੇ ਫੋਟੋਆਂ, ਫਿਰ ਤੁਸੀਂ ਕੈਲੰਡਰ ਤੇ ਲਵਾ ਲਈਆਂ। ਤੇ ਹੁਣ ਤਾਂ ਇਹ ਤਾਂ ਬਿਲਕੁਲ ਹੀ ਮਤਲਬ ਸਿਆਸਤ ਦਾ ਇੱਕ ਨੀਵਾਂ ਪੱਧਰ ਹੈ ਜਿਹੜਾ ਤੁਸੀਂ ਇਹ ਕਰਦੇ ਪਏ ਹੋ ਕਿ ਮੁਹੱਲਾ ਕਲੀਨਿਕਾਂ ਤੇ ਸਰਕਾਰੀ ਜਿੰਨੇ ਵੀ ਸਿਵਲ ਹਸਪਤਾਲ ਹੋਣਗੇ, ਉਹਨਾਂ ਦੀਆਂ ਜਿਹੜੀਆਂ ਪਰਚੀਆਂ ਨੇ ਉਹਨਾਂ ਤੇ ਭਗਵੰਤ ਮਾਨ ਦੀ ਫੋਟੋ ਲੱਗੀ ਹੋਵੇ। ਮਤਲਬ ਮੈਂ ਸਮਝਦਾ ਕਿ ਇਹ ਨਹੀਂ ਹੋਣਾ ਚਾਹੀਦਾ। ਇਹ ਸਿਰਫ ਜਿਹੜੀ ਸਰਕਾਰ ਹੈ, ਇਹ ਇਸ਼ਤਿਹਾਰਬਾਜ਼ੀ ਦੀ ਰਾਜਨੀਤੀ ਕਰਦੀ ਪਈ ਹੈ, ਲੋਕਾਂ ਦੇ ਵੈਲਫੇਅਰ ਕੰਨੀ ਕੋਈ ਧਿਆਨ ਨਹੀਂ ਇਹਨਾਂ ਦਾ।
ਪਰ ਮੁੱਖ ਮੰਤਰੀ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਨੂੰ ਦੱਸਣਾ ਪੈਂਦਾ ਕਿ ਲੋਕ ਭਲਾਈ ਦੇ ਵਿੱਚ ਅਸੀਂ ਆਹ ਕੰਮ ਕਰਤੇ, ਤਾਂ ਸਾਨੂੰ ਬੋਰਡ ਲਾਉਣਾ ਪੈਂਦਾ, ਫੋਟੋਆਂ ਲਾਉਣੀਆਂ ਪੈਂਦੀਆਂ।
ਪਰ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਕਹਿੰਦੇ ਸੀ ਕਿ ਫੋਟੋਆਂ ਲਾਉਣ ਦੀ ਕੀ ਲੋੜ ਹੈ, ਜੇ ਤੁਸੀਂ ਕੰਮ ਕੀਤੇ ਆ ਤਾਂ ਕੰਮ ਆਪੇ ਬੋਲਣਗੇ। ਪਰ ਇਹਨਾਂ ਦੇ ਕੰਮ ਤਾਂ ਕੋਈ ਬੋਲਦੇ ਨਹੀਂ ਪਏ, ਇਕੱਲੀਆਂ ਫੋਟੋਆਂ ਬੋਲਦੀਆਂ ਪਈਆਂ ਵੀ ਭਗਵੰਤ ਮਾਨ ਜੀ ਨੇ ਫਲਾਣੀ ਗਲੀ 'ਚ ਵੀ ਨਵਾਂ ਬੋਰਡ ਲਾ ਦਿੱਤਾ, ਫਲਾਣੀ ਸੜਕ ਤੇ 50 ਬੋਰਡ ਨਵੇਂ ਲਵਾ ਦਿੱਤੇ ਸਰਕਾਰੀ, ਫਲਾਣੀਆਂ ਬੱਸਾਂ ਤੇ ਲਵਾ ਦਿੱਤੀਆਂ ਫੋਟੋਆਂ, ਫਲਾਣੀਆਂ ਬਿਲਡਿੰਗਾਂ ਤੇ ਲਵਾ ਦਿੱਤੀਆਂ। ਕੋਈ ਸਰਕਾਰੀ ਬਿਲਡਿੰਗ ਇਹਨਾਂ ਨੇ ਛੱਡੀ ਨਹੀਂ ਜਿੱਥੇ ਵੱਡੇ ਵੱਡੇ ਪੋਸਟਰ ਲਾਏ, ਕੋਈ ਇਹਨਾਂ ਨੇ ਵੈਬਸਾਈਟ ਨਹੀਂ ਛੱਡੀ, ਕੋਈ ਇਹਨਾਂ ਨੇ ਬੱਸ ਨਹੀਂ ਛੱਡੀ, ਕੋਈ ਮਤਲਬ ਕੁਝ ਵੀ ਨਹੀਂ ਛੱਡਿਆ। ਝੂਠੇ ਵਾਅਦੇ, ਅਸੀਂ 16 ਮੈਡੀਕਲ ਕਾਲਜ ਬਣਾ ਦਾਂਗੇ, ਉੱਤੇ ਭਗਵੰਤ ਮਾਨ ਦੀ ਫੋਟੋ ਜੀ ਵੱਡੀ, ਅਸੀਂ ਆਹ ਕਰ ਦਿਆਂਗੇ। ਕੋਈ ਮੈਡੀਕਲ ਡਿਪਾਰਟਮੈਂਟ ਦਾ, ਕੋਈ ਐਜੂਕੇਸ਼ਨ ਦੀ ਬਿਲਡਿੰਗ ਹੈ, ਕੋਈ ਸਕੂਲ ਹੈ, ਇੱਥੋਂ ਤੱਕ ਕਿ ਮਤਲਬ ਇਹ ਜਿਹੀਆਂ ਚੀਜ਼ਾਂ, ਮਤਲਬ ਇੱਕ ਮੈਂ ਫੋਟੋ ਦੇਖੀ, ਉਹਦੇ 'ਚ ਕਿਤਾਬ ਤੇ ਵੀ ਫੋਟੋ ਲੱਗੀ ਹੋਈ, ਸਕੂਲ ਦੀ ਕਿਤਾਬ ਦੇ ਉੱਤੇ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੋਈ। ਇੰਨਾ ਕੋਈ ਨਹੀਂ ਗਿਰਦਾ ਹੁੰਦਾ। ਜੇ ਤੁਸੀਂ ਕੰਮ ਕੀਤੇ ਹੁੰਦੇ ਨਾ ਤਾਂ ਫੋਟੋਆਂ ਲਾਉਣ ਦੀ ਲੋੜ ਨਹੀਂ ਪੈਂਦੀ। ਗੱਲ ਭਗਵੰਤ ਮਾਨ ਜੀ ਨੇ ਪਹਿਲਾਂ ਸਹੀ ਕਹੀ ਸੀ, ਪਰ ਹੁਣ ਉਹ ਆਪ ਉਹਨੂੰ ਆਪ ਨਹੀਂ ਕਰ ਰਹੇ। ਪਹਿਲਾਂ ਲੋਕਾਂ ਨੂੰ ਹੀ ਕਹਿੰਦੇ ਸੀ, ਦੂਜਿਆਂ ਨੂੰ ਕਹਿੰਦੇ ਸੀਗੇ। ਜੇ ਕੰਮ ਕਰਨ ਤਾਂ ਲੋਕ ਆਪ ਹੀ ਵੋਟਾਂ ਪਾ ਦੇਣ, ਫੋਟੋਆਂ ਦੀ ਕੀ ਲੋੜ ਪੈਂਦੀ ਹੈ?
ਪਰ ਮੁੱਖ ਮੰਤਰੀ ਕਹਿੰਦੇ ਆ ਕਿ ਕਈ ਲੋਕਾਂ ਨੂੰ ਨੁਕਤਾਚੀਨੀ ਕਰਨ ਦੀ ਆਦਤ ਹੈ। ਤੁਸੀਂ ਵੀ ਅਕਸਰ ਸਰਕਾਰ ਦੇ ਖਿਲਾਫ ਬੋਲਦੇ ਰਹਿੰਦੇ ਹੋ। ਹੁਣ ਪਿੱਛੇ ਸਰਪੰਚਾਂ ਨੇ ਸੋਹਾਂ ਚੱਕੀਆਂ, ਤੁਸੀਂ ਉਹਦੇ ਖਿਲਾਫ ਵੀ ਬੋਲਣ ਲੱਗੇ ਹੋ। ਕਹਿੰਦੇ ਸਰਪੰਚਾਂ ਨੂੰ ਦੱਸਣਾ ਤਾਂ ਹੈਗਾ ਨਾ ਵੀ ਕਿਵੇਂ ਕੰਮ ਕਰਨਾ ਤੁਸੀਂ।
ਨਹੀਂ, ਉੱਥੇ ਮੈਨੂੰ ਇਹ ਦੱਸੋ ਕਿ ਜਿਹੜਾ ਉਹ ਪ੍ਰੋਗਰਾਮ ਕਰਾਇਆ ਸੀ, ਤੁਸੀਂ ਕਿਸੇ ਰੈਂਡਮਲੀ ਸਰਪੰਚ ਨੂੰ ਪੁੱਛ ਲਓ, ਚਲੋ ਪਾਰਟੀ ਦਾ ਨਾ ਹੋਵੇ, ਪਾਰਟੀ ਦੇ ਬੰਦੇ ਨੇ ਤਾਂ ਕਹਿਣਾ ਹੀ ਹੁੰਦਾ ਕਿ ਚੰਗਾ ਸੀਗਾ। ਤੁਸੀਂ ਕਿੱਥੇ ਉੱਥੇ ਰੈਂਡਮ ਗਏ ਬੰਦੇ ਨੂੰ ਪੁੱਛੋ ਵੀ ਉੱਥੇ ਕੀ ਸਰਪੰਚਾਂ ਨੂੰ ਕੀ ਪਤਾ ਲੱਗਿਆ? ਕੁਛ ਨਹੀਂ ਪਤਾ ਲੱਗਿਆ। ਸਰਪੰਚਾਂ ਨੂੰ ਸਹੁੰ ਤੱਕ ਨਹੀਂ ਚੁੱਕੀ ਕਿਸੇ ਨੇ, ਕਾਗਜ਼ ਜੇਬਾਂ ਦੇ ਵਿੱਚ ਪਏ ਰਹਿ ਗਏ, ਲੋਕ ਖੱਜਲ ਹੋਏ ਆ। ਉੱਥੇ ਕਰੋੜਾਂ ਰੁਪਈਆ ਕਰੀਬ, ਜਿੰਨਾ ਮੈਨੂੰ ਪਤਾ ਲੱਗਿਆ, ਕਰੀਬ 25 ਕਰੋੜ ਦੇ ਕਰੀਬ ਉਸ ਫੰਕਸ਼ਨ ਤੇ ਖਰਚ ਕਰ ਦਿੱਤਾ ਗਿਆ। ਸਾਰੇ ਪੰਜਾਬ ਦੇ ਵਿੱਚੋਂ ਸਰਕਾਰੀ ਬੱਸਾਂ ਦੇਖੋ, ਸਰਕਾਰੀ ਬੱਸਾਂ ਹਰ ਇੱਕ ਬਲਾਕ ਦੇ ਵਿੱਚੋਂ ਸਰਕਾਰੀ ਬੱਸਾਂ ਅੱਡਿਆਂ ਚੋਂ ਕੱਟ ਕੱਟ ਕੇ PRTC ਪਨ ਬੱਸ ਦੀਆਂ ਸਾਰੀਆਂ ਲਾਈਆਂ ਗਈਆਂ। ਉੱਥੇ ਅੱਡਿਆਂ ਦੇ ਵਿੱਚ ਤੁਸੀਂ ਦੇਖੋਗੇ ਬਜ਼ੁਰਗ ਜਿਹੜੇ ਰੋਜ਼ ਪਿੰਡਾਂ ਦੇ ਵਿੱਚ ਪਿੰਡਾਂ ਚੋਂ ਸ਼ਹਿਰ ਦੇ ਵਿੱਚ ਜਾਂਦੇ ਆ, ਕਿਸੇ ਨੇ ਡਾਕਟਰ ਦੇ ਕੋਲੇ ਜਾਣਾ, ਕਿਸੇ ਨੇ ਕੋਈ ਸੈਕਟਰੀਏਟ ਕੰਮ ਦੇ ਵਿੱਚ ਜਾਣਾ, ਕਿਸੇ ਨੇ ਕੋਈ ਆਪਣੇ ਹੋਰ ਕੰਮ ਦੇ ਵਿੱਚ ਜਾਣਾ, ਕਿਸੇ ਜਵਾਕ ਨੇ ਕਿਤੇ ਜਾਣਾ, ਉਹ ਕਿਵੇਂ ਮਤਲਬ ਕਿਵੇਂ ਸਰਵਾਈਵ ਕਰਨਗੇ ਉਹ? ਉਹਨਾਂ ਨੇ ਤਾਂ ਬੱਸਾਂ ਤੇ ਹੀ ਜਾਣਾ। ਉਹਨਾਂ ਨੇ CM ਸਾਹਿਬ ਵਾਂਗੂ ਉਹਨਾਂ ਕੋਲੇ ਕੋਈ 100-100 ਗੱਡੀ ਦਾ ਕਾਫਲਾ ਤੇ ਹੈ ਨਹੀਂਗਾ। ਉਹਨਾਂ ਨੇ ਤਾਂ ਵਿਚਾਰੇ ਡੇਲੀ ਰੂਟੀਨ ਉਹੀ ਉਸ ਤਰੀਕੇ ਦਾ ਹੀ ਹੈਗਾ। ਤੇ ਉਹ ਬੱਸਾਂ ਕੱਟ ਕੇ ਇੱਥੇ ਲਾਈਆਂ ਗਈਆਂ, ਉੱਥੇ ਪ੍ਰਬੰਧ ਕੀਤਾ ਗਿਆ, ਕਰੋੜਾਂ ਦੇ ਟੈਂਟ ਲਗਾਏ ਗਏ। ਉੱਥੇ CM ਸਾਹਿਬ ਨੇ ਉੱਥੇ ਕੇਜਰੀਵਾਲ ਜੀ ਨੂੰ ਜਹਾਜ਼ ਤੇ ਬੁਲਾਇਆ ਹੋਣਾ ਹੈ ਨਾ। ਜਿੱਦਾਂ ਮੈਂ ਪਹਿਲਾਂ ਵੀ ਇੱਕ ਵਾਰ ਦੱਸਿਆ, ਤੁਹਾਡੇ ਯਾਦ ਹੋਣਾ ਕਿ 400 ਕਰੋੜ ਦਾ ਜਹਾਜ਼ ਭੇਜਿਆ ਗਿਆ ਕੇਜਰੀਵਾਲ ਜੀ ਨੂੰ ਲੈ ਕੇ ਆਉਣ ਲਈ, ਹੈ ਨਾ। ਐਡਾ ਵੱਡਾ ਪ੍ਰਬੰਧ ਕੀਤਾ ਗਿਆ। ਉਸ ਤੋਂ ਬਾਅਦ ਸਾਰਾ ਸ਼ਹਿਰ ਲੁਧਿਆਣਾ, ਤੁਸੀਂ ਲੁਧਿਆਣੇ ਤੋਂ, ਤੁਹਾਨੂੰ ਪਤਾ ਕਿ ਸ਼ਹਿਰ ਦਾ ਉਸ ਦਿਨ ਕੀ ਬੁਰਾ ਹਾਲ ਸੀਗਾ, ਕਿਸ ਤਰੀਕੇ ਦੇ ਨਾਲ ਜਿਹੜੀ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਹੁੰਦੀ ਹੈ, ਉੱਥੇ ਕਰੀਬ 1000-1200 ਬੰਦਾ ਪੁਲਿਸ ਦਾ ਲਾਇਆ ਗਿਆ। ਉਸ ਦਿਨ ਸ਼ਹਿਰ ਦੇ ਵਿੱਚ ਇੱਕ ਵਾਰਦਾਤ ਵੀ ਹੋਈ। ਵੈਸੇ ਵਾਰਦਾਤਾਂ ਰੋਜ਼ ਹੀ ਹੁੰਦੀਆਂ ਨੇ, ਲਾਅ ਐਂਡ ਆਰਡਰ ਕੰਨੀ ਕੋਈ ਧਿਆਨ ਨਹੀਂ ਇਹਨਾਂ ਦਾ। ਰੋਜ਼ ਤੁਸੀਂ ਰੈਂਡਮਲੀ ਕਿਸੇ ਸ਼ਹਿਰ ਦੇ ਵਿੱਚੋਂ ਪੁੱਛ ਲਓ, ਕਿਸੇ ਮੰਡੀ ਦੇ ਵਿੱਚੋਂ ਪੁੱਛ ਲਓ, ਰੈਂਡਮਲੀ ਦੁਕਾਨਦਾਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਛੋਟੇ ਇੰਡਸਟਰੀਲਿਸਟਾਂ ਨੂੰ ਰੈਂਡਮ ਹੀ ਕਾਲ ਆਉਂਦੇ ਨੇ ਰੋਜ਼ ਕਿ ਸਾਨੂੰ 5 ਕਰੋੜ ਦੇ ਦਿਓ, ਸਾਨੂੰ 50 ਕਰੋੜ ਦੇ ਦਿਓ, ਸਾਨੂੰ 5 ਲੱਖ ਦੇ ਦਿਓ। ਮਤਲਬ ਇਹ ਗੱਲਾਂ ਅਸੀਂ ਨਹੀਂ ਸੁਣੀਆਂ ਸੀ ਪਹਿਲਾਂ। ਮਤਲਬ ਜਿੰਨੀ ਮੇਰੀ ਸੁਰਤ ਹੈਗੀ, ਇਹ ਗੱਲਾਂ ਕੋਈ ਕਦੇ ਸੁਣਦੇ ਸੀ ਤਾਂ ਬਹੁਤ ਵੱਡੀ ਖਬਰ ਬਣਦੀ ਸੀ। ਹੁਣ ਰੈਂਡਮ ਹੋ ਗਈਆਂ ਖਬਰਾਂ। ਪੁਲਿਸ ਕੋਲ ਜਾਓ, ਅਗਲੇ ਕਹਿੰਦੇ ਤੁਸੀਂ WhatsApp ਬੰਦ ਕਰ ਦਿਓ। ਮਤਲਬ ਜੇ ਗੱਲ ਮੀਡੀਆ 'ਚ ਨਾ ਆਵੇ ਨਾ, ਤੁਹਾਨੂੰ ਕਦੇ ਮੰਨ ਲਓ ਫੋਨ ਆਇਆ ਕਿਸੇ ਦਾ ਇਹੋ ਜਿਹਾ ਕੋਈ ਪੁੱਠਾ ਸਿੱਧਾ, ਉਹਨਾਂ ਨੇ ਕਹਿਣਾ ਤੁਸੀਂ WhatsApp ਬੰਦ ਕਰ ਦਿਓ, ਤੁਸੀਂ ਕਾਲ ਨਾ ਚੱਕੋ। ਮਤਲਬ ਇਹ ਤਾਂ ਸੋਲੂਸ਼ਨ ਨੇ, ਨੰਬਰ ਬਦਲ ਦਿਓ।
ਨੰਬਰ ਬਦਲ ਲਓ,
ਮਤਲਬ ਇਹ ਤਾਂ ਸੋਲੂਸ਼ਨ ਇਹਨਾਂ ਕੋਲੇ। ਕੋਈ ਬੰਦਾ ਕਹਿੰਦਾ ਇਹਨਾਂ ਨੂੰ, ਉਹੋ ਜਿਹਾ ਬੰਦਾ ਕਹਿੰਦਾ ਵੀ ਮੈਨੂੰ ਧਮਕੀ ਆਈ ਹੈ, ਸਿਕਿਉਰਿਟੀ ਦੇ ਦਿਓ, ਅਗਲੇ ਨੂੰ ਹਾਈ ਕੋਰਟ ਜਾਣਾ ਪੈਂਦਾ। ਮਤਲਬ ਇੰਨਾ, ਮਤਲਬ ਮੇਰੇ ਕਹਿਣ ਦਾ ਵੀ ਇੰਨਾ ਨਿਊ ਨਾਰਮਲ ਹੋ ਗਿਆ, ਇੰਨੀ ਆਮ ਗੱਲ ਹੋ ਗਈ ਫਿਰੌਤੀ ਦੀ ਕਾਲ ਪੰਜਾਬ ਦੇ ਵਿੱਚ, ਇੰਨਾ ਆਮ ਹੋ ਗਿਆ ਕਿਸੇ ਨੂੰ ਗੋਲੀ ਮਾਰ ਜਾਣਾ, ਇੰਨਾ ਆਮ ਹੋ ਗਿਆ ਇਹਨਾਂ ਚੀਜ਼ਾਂ ਲਈ ਕਿ ਅਸੀਂ ਸੋਚਿਆ ਨਹੀਂ ਸੀ ਕਿ ਪੰਜਾਬ 'ਚ ਵੀ ਦੁਬਾਰਾ ਇਹੀ ਹਾਲਤ ਹੋ। ਜਿਹੜੇ 90s ਦੇ ਵਿੱਚ ਹਾਲਤ ਸੀਗੇ, ਉਹ ਤੁਸੀਂ ਉਹ ਉਸ ਟਾਈਮ ਉਸ ਤਰੀਕੇ ਦਾ ਮਾਹੌਲ ਹੁਣ ਦੁਬਾਰਾ ਬਣਦਾ ਜਾਂਦਾ ਹੈਗਾ।
ਪਰ ਮੁੱਖ ਮੰਤਰੀ ਕਹਿੰਦੇ ਸਾਡੇ ਕੰਮ ਬੋਲਦੇ ਆ, ਅਸੀਂ ਦੇਖੋ 50,000 ਦੇ ਕਰੀਬ ਸਰਕਾਰੀ ਨੌਕਰੀਆਂ ਦੇਤੀਆਂ, ਭ੍ਰਿਸ਼ਟਾਚਾਰ ਪੰਜਾਬ ਚੋਂ ਖਤਮ ਕਰਤਾ ਬਿਲਕੁਲ।
ਤੁਹਾਡੇ ਚੈਨਲ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ, ਤੁਸੀਂ 50,000 ਨੌਕਰੀਆਂ ਦਾ ਮੈਨੂੰ ਜਿੱਥੇ ਤੁਸੀਂ ਇਸ਼ਤਿਹਾਰ ਕੱਢਿਆ ਹੋਵੇ ਤੇ ਉਹ ਬੰਦੇ ਨੂੰ ਨੌਕਰੀ ਪੋਸਟਿੰਗ ਮਿਲ ਗਈ ਹੋਵੇ, ਬੰਦਾ ਬੈਠਾ ਹੋਵੇ ਮੌਜੂਦ। 50,000 ਛੱਡੋ, ਤੁਸੀਂ 20,000 15,000 ਨੌਕਰੀਆਂ ਵੀ ਇਹੋ ਜਿਹੀਆਂ ਦੱਸ ਦਿਓ ਵੀ ਤੁਸੀਂ ਇਸ਼ਤਿਹਾਰ ਕੱਢਿਆ ਹੋਵੇ ਤੇ ਬੰਦੇ ਦੀ ਪੋਸਟਿੰਗ ਹੋ ਗਈ ਹੋਵੇ। ਕੁਛ ਨਹੀਂ ਹੋਇਆ। 25-30 ਹਜ਼ਾਰ ਦੇ ਕਰੀਬ ਤਾਂ ਪਿਛਲੀ ਸਰਕਾਰ ਦੀਆਂ ਪੋਸਟਿੰਗਾਂ ਸੀ ਜਿਹੜੀਆਂ ਕੱਢੀਆਂ ਹੋਈਆਂ ਸੀਗੀਆਂ। ਉਸ ਤੋਂ ਬਾਅਦ ਜਿੰਨੀਆਂ ਇਹਨਾਂ ਨੇ ਕੱਢੀਆਂ ਨੇ, ਬਹੁਤ ਘੱਟ ਨੇ ਜਿਹੜੀਆਂ ਪੂਰੀਆਂ ਹੋਈਆਂ ਨੇਗੀਆਂ। ਕਿਸੇ ਨੂੰ ਜੁਆਇਨਿੰਗ ਲੈਟਰ ਮਿਲ ਗਈ, ਜੁਆਇਨਿੰਗ ਨਹੀਂ ਕਰਾਈ, ਕਿਸੇ ਦੀ ਭਰਤੀ ਨਹੀਂ ਪੂਰੀ ਹੋਈ, ਕਿਸੇ ਦਾ ਪੇਪਰ ਵਿੱਚ ਰਹਿੰਦਾ। ਲੋਕ ਉੱਥੇ ਤੁਸੀਂ ਦੇਖੋ ਨਾ ਗਿੱਦੜਬਾਹੇ, ਤੁਸੀਂ ਹੁਣ ਬਰਨਾਲੇ ਜਾ ਕੇ ਆਏ ਹੋ, ਕਿੰਨੇ ਹੀ ਉੱਥੇ ਅਧਿਆਪਕ ਨੇ, ਕਿੰਨੇ ਹੀ ਉੱਥੇ ਟੀਚਰ ਜਿਹੜੇ ਪ੍ਰੋਫੈਸਰ ਨੇ ਜਿਨ੍ਹਾਂ ਦੀ ਭਰਤੀ ਪੂਰੀ ਹੋਈ ਕਹੀ ਜਾਂਦੇ ਨੇ, ਇਹਨਾਂ ਨੇ ਆਪਦੇ ਉਹ ਲਿਸਟ ਦੇ ਵਿੱਚ ਐਡ ਕਰੀ ਜਾਂਦੇ, ਉਹ ਸਾਰੇ ਉਹੀ ਬੰਦੇ ਨੇ, ਪੱਕੇ ਕਰਤੇ ਜੀ ਅਸੀਂ, ਪਰ ਉਹ ਪੱਕੇ ਹੋਏ ਨਹੀਂ ਐਕਚੁਅਲ ਦੇ ਵਿੱਚ। ਉਹ ਇੰਨਾ ਜ਼ਿਆਦਾ ਇਹਨਾਂ ਨੇ ਮੀਡੀਆ ਨੂੰ ਆਪਣੇ ਨੂੰ 70-80% ਮੀਡੀਆ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਕਿ ਉਹ ਰਿਸਰਚ ਕੋਈ ਕਰਦਾ ਹੀ ਨਹੀਂ। ਉਹਨਾਂ ਨੂੰ ਪੁੱਛੋ ਤੁਸੀਂ ਵੀ ਤੁਸੀਂ ਸਾਨੂੰ ਲਿਸਟ ਦਿਓ 50,000 ਬੰਦੇ ਤੋਂ ਵੀ ਮੈਂ ਫਲਾਣੀ ਨੌਕਰੀ ਦੀ ਮੈਂ ਐਡਵਰਟਾਈਜ਼ਮੈਂਟ ਦਿੱਤੀ ਸੀਗੀ, ਉਸ ਤੋਂ ਬਾਅਦ ਰਿਕਰੂਟਮੈਂਟ ਹੋਈ ਹੈ, ਪੇਪਰ ਹੋਇਆ, ਉਸ ਤੋਂ ਬਾਅਦ ਜੋ ਵੀ ਚਲੋ ਪ੍ਰੋਸੈਸ ਹੈਗਾ, ਕੋਈ ਉਹਦਾ ਮਤਲਬ ਇੰਟਰਵਿਊ ਹੋਇਆ ਜਾਂ ਕੋਈ, ਉਸ ਤੋਂ ਬਾਅਦ ਉਹਦੀ ਜੁਆਇਨਿੰਗ ਲੈਟਰ ਮਿਲਿਆ ਤੇ ਉਹਨੂੰ ਪੋਸਟਿੰਗ ਹੋ ਗਈ ਆ। ਮੈਨੂੰ ਦੱਸੋ, 50,000 ਕਹਿੰਦੇ ਆ, ਮੈਂ ਕਹਿੰਦਾ ਤੁਸੀਂ 15,000 ਦਾ ਦੱਸੋ।
ਪਰ ਉਹ ਕਹਿੰਦੇ ਇੱਕ ਇੱਕ ਘਰ 'ਚ ਦੋ ਦੋ ਨੌਕਰੀਆਂ ਮਿਲ ਗਈਆਂ, ਭੈਣ ਭਰਾ ਨੂੰ ਮਿਲ ਗਈ, ਦੋ ਭਰਾਵਾਂ ਨੂੰ ਇਕੱਠੀਆਂ ਨੌਕਰੀਆਂ ਮਿਲ ਗਈਆਂ।
ਦੇਖੋ, ਨੌਕਰੀਆਂ ਸਾਰੀਆਂ ਸਰਕਾਰਾਂ 'ਚ ਮਿਲਦੀਆਂ ਰਹੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਰੈਂਡਮ ਕਿੱਥੋਂ ਚੱਕੋਗੇ ਤਾਂ ਮਿਲ ਹੀ ਜਾਣਾ ਕਿਤੋਂ ਨਾ ਕਿਤੋਂ। ਪਰ ਜਿਹੜੀ ਤੁਸੀਂ ਗੱਲ ਕਰਦੇ ਹੋਗੇ ਕਿ ਮੈਨੂੰ 50,000 ਦੇਤੀਆਂ, 40,000 ਦੇਤੀਆਂ, 42,000 ਦੇਤੀਆਂ, ਗੱਲ ਉਹਦੀ ਆ। ਦੇਖੋ ਪਿਛਲੀਆਂ, ਤੁਸੀਂ ਇਹ ਦੇਖੋ ਵੀ ਜੇ ਹੁਣ ਤੁਸੀਂ ਪਿਛਲੀ ਸਰਕਾਰ ਵਾਲੀਆਂ ਨੌਕਰੀਆਂ ਵੀ ਲਾਈ ਜਾਓਗੇ, ਠੀਕ ਹੈ, ਉਹਦਾ ਤੇ ਕੋਈ ਇਲਾਜ ਨਹੀਂ ਹੈਗਾ। ਜੇ ਤੁਸੀਂ ਆਪਣੀ ਜਿਹੜੀਆਂ ਭਰਤੀਆਂ ਪੂਰੀਆਂ ਨਹੀਂ ਹੋਈਆਂ ਉਹਨੂੰ ਵੀ ਵਿੱਚ ਲਾਈ ਜਾਓਗੇ, ਉਹਦਾ ਕੋਈ ਇਲਾਜ ਨਹੀਂ। ਨੌਕਰੀ ਕੀ ਹੁੰਦੀ ਹੈ? ਤੁਸੀਂ ਨੌਕਰੀ ਕਰੋਗੇ ਉਹ ਕਿਵੇਂ ਮੰਨੀ ਜਾਊਗੀ? ਐਡਵਰਟਾਈਜ਼ਮੈਂਟ ਆਈ, ਪੇਪਰ ਦਿੱਤਾ, ਉਹਦਾ ਕੋਈ ਇੰਟਰਵਿਊ ਦਾ ਹੈਗਾ, ਇੰਟਰਵਿਊ ਦਿੱਤਾ, ਤੁਹਾਡਾ ਕਲੀਅਰ ਹੋਇਆ, ਉਸ ਤੋਂ ਬਾਅਦ ਤੁਹਾਨੂੰ ਜੁਆਇਨਿੰਗ ਲੈਟਰ ਮਿਲਿਆ ਤੇ ਉਸ ਤੋਂ ਬਾਅਦ ਤੁਸੀਂ ਜੁਆਇਨ ਕਰ ਲਿਆ। ਜੇ ਜੁਆਇਨ ਕਰ ਲਿਆ ਫਿਰ ਹੀ ਨੌਕਰੀ ਮਿਲੂਗੀ ਨਾ। ਮਤਲਬ ਇਹ ਤਾਂ ਨਹੀਂ ਕਿ ਤੁਸੀਂ ਜੁਆਇਨਿੰਗ ਲੈਟਰ ਦਿੱਤੇ, ਲੋਕ 2-2 ਸਾਲ ਤੋਂ ਆਈ ਬੈਠੇ ਜੁਆਇਨਿੰਗ ਲੈਟਰ ਲਈ। ਕੋਈ ਹੱਲ ਨਹੀਂ ਨਾ, ਕੋਈ ਹਾਲ ਨਹੀਂ ਹੈਗਾ। ਇਹਨਾਂ ਕੋਲ ਪੈਸੇ ਨਹੀਂ ਹੈਗੇ। ਰੌਲਾ ਹੈਗਾ ਕਿ ਇਹਨਾਂ ਕੋਲ ਰੈਵਨਿਊ ਨਹੀਂ ਹੈਗਾ, ਰੈਵਨਿਊ ਜਨਰੇਟ ਨਹੀਂ ਹੋ ਰਿਹਾ ਕਿਸੇ ਪਾਸਿਓਂ। ਇਹ ਕਹਿੰਦੇ ਸੀ ਮਾਈਨਿੰਗ ਚੋਂ ਜਨਰੇਟ ਕਰ ਲਾਂਗੇ। ਇਹਨਾਂ ਦੇ ਜਿਹੜੇ ਐਮਐਲਏ ਦਾ ਦਾਅ ਲੱਗਦਾ ਉਹ ਮਾਈਨਿੰਗ ਕਰਦਾ ਪਿਆ। ਤੁਸੀਂ ਰੋਪੜ ਦੀ ਲਾਈਨ ਦੇ ਵਿੱਚ ਜਾਓ, ਜੋ ਹਰਜੋਤ ਬੈਂਸ ਦਾ ਇਲਾਕਾ ਹੈ, ਸਾਰੇ ਲੋਕ ਕਹਿੰਦੇ ਸਾਰੇ ਰਿਸ਼ਤੇਦਾਰ ਹਰਜੋਤ ਬੈਂਸ ਦੇ ਮਾਈਨਿੰਗ ਕਰਦੇ ਪਏ ਆ। ਇੱਧਰੋਂ ਤੁਸੀਂ ਆ ਮਾਨਸਾ ਬਠਿੰਡੇ ਸਾਡੇ ਮਾਈਨਿੰਗ ਕਦੇ ਨਹੀਂ ਹੋਈ ਸੀ। ਉਹਦੇ ਮੈਂ ਕੰਪਲੇਂਟ ਕੀਤੀ ਆ, 6 ਮਹੀਨਿਆਂ ਤੋਂ ਪਿੰਡ ਵਾਲੇ ਦੁਖੀ ਸੀ। ਜਦੋਂ ਮੈਂ ਕੰਪਲੇਂਟ ਕੀਤੀ ਹੈ, ਇੱਥੋਂ ਗਿਆ ਐਕਸੀਅਨ ਮਾਈਨਿੰਗ ਵਾਲਾ, ਉਸ ਤੋਂ ਬਾਅਦ ਡੀਸੀ ਨੂੰ ਕਿਹਾ ਵੀ ਤੇਰੀ ਗਲਤੀ ਹੈ, ਉਦੋਂ ਮਾਈਨਿੰਗ ਰੋਕੀ ਹੈ, ਫਾਈਨ ਪਾਇਆ, ਥੋੜ੍ਹਾ ਜਿਹਾ ਫਾਈਨ ਪਾ ਕੇ ਸਾਰਤਾ ਤੇ ਮਾਈਨਿੰਗ ਬੰਦ ਹੋਈ। ਸਾਡੇ ਮਾਨਸਾ ਬਠਿੰਡੇ ਮਾਈਨਿੰਗ ਨਹੀਂ ਹੋਈ ਸੀ ਕਦੇ। ਬੁਰਾ ਹਾਲ ਹੈ ਸਾਰੇ ਕਿਤੇ, ਕਰਪਸ਼ਨ ਦੇਖੋ ਤੁਸੀਂ, ਕਿਸੇ ਤਹਿਸੀਲਦਾਰ ਕੋਲ ਚਲੇ ਜਾਓ। ਪਹਿਲਾਂ ਮੋਟੀ ਜਿਹੀ ਗੱਲ ਦੱਸਾਂ ਤੁਹਾਨੂੰ, ਪਹਿਲਾਂ 5-10 ਹਜ਼ਾਰ ਰੁਪਏ ਲੀਗਲ ਇਹਨਾਂ ਦੀ ਰਿਸ਼ਵਤ ਸੀ, ਲੀਗਲ ਕਹਿ ਲਓ, ਇਲੀਗਲ ਰਿਸ਼ਵਤ ਇਲੀਗਲ ਹੀ, ਮਤਲਬ ਇੱਕ ਬੰਨਿਆ ਹੋਇਆ ਸੀ 5,000 ਰੁਪਏ ਰਿਸ਼ਵਤ ਲੈਣੀ ਹੈ। ਲੋ ਅਸੀਂ ਫਿਰ ਵੀ ਦੁਖੀ ਸੀਗੇ, ਪਰ ਯਾਰ ਇਹਨਾਂ ਨੇ ਤਾਂ ਹੱਦ ਹੀ ਟੱਪਤੀ। ਐਨਓਸੀ ਦੇ ਨਾਂ ਤੇ ਲੋਕਾਂ ਤੋਂ ਇੱਕ ਇੱਕ ਰਜਿਸਟਰੀ ਮਗਰ ਕਿਸੇ ਤੋਂ 50,000, ਕਿਸੇ ਤੋਂ ਲੱਖ, ਕਿਸੇ ਤੋਂ 6-6 7-7 ਲੱਖ ਰੁਪਏ ਲਈ ਜਾਂਦੇ ਐਨਓਸੀ ਦੇ ਨਾਂ ਤੇ। ਇਹਨਾਂ ਨੇ ਤੇ ਮਤਲਬ ਉਹ ਤੋੜ ਹੀ ਦਿੱਤੀ ਹੈ ਨਾ, ਮਤਲਬ ਜਿਹੜੀਆਂ ਸੀਮਾ ਹੁੰਦੀ ਹੈ ਕਿਸੇ ਚੀਜ਼ ਦੀ ਤੋੜਤੀ, ਉਹ 5000 ਤੋਂ 50,000, 50,000 ਰਿਸ਼ਵਤ ਤਾਂ ਆਮ ਕਰ ਦਿੱਤੀ ਕਿਸੇ ਰਜਿਸਟਰੀ ਦੇ ਲਈ। ਤੁਸੀਂ ਲੁਧਿਆਣੇ ਦੇ ਈਸਟ ਜਿੱਥੇ ਮਰਜ਼ੀ ਜਾ ਕੇ ਪੁੱਛ ਲਓ ਰੈਂਡਮ, ਸਾਰੇ ਕਿਤੇ ਰਿਸ਼ਵਤ ਚੱਲਦੀ ਹੈ। ਔਰ ਐ ਨਹੀਂ ਵੀ ਨਹੀਂ ਚੱਲਦੀ, ਮੈਂ ਮਾਨਸਾ ਦੇ ਵਿੱਚ ਬੈਠਾ, ਮੈਨੂੰ ਪਤਾ ਰਿਸ਼ਵਤ ਚੱਲਦੀ ਹੈ। ਤੁਸੀਂ MLA ਨੂੰ ਨਹੀਂ ਪਤਾ ਹੋਊਗਾ ਜਾਂ ਇਹਨਾਂ ਦੇ ਕੋਈ ਮੰਤਰੀ ਨੂੰ ਨਹੀਂ ਪਤਾ, ਤੁਹਾਡੇ ਲੁਧਿਆਣੇ ਕਿਸੇ ਮੰਤਰੀ ਨੂੰ ਪਤਾ ਨਹੀਂ ਹੋਊਗਾ ਜਾਂ ਕਿਤੇ MLA ਨੂੰ ਪਤਾ ਨਹੀਂ, ਉਹ ਸਭ ਪਤਾ, ਸਭ ਹਿੱਸਾ ਪੱਤੀ ਲੈਂਦੇ ਨੇ ਉਹ। ਰੌਲਾ ਇਹੀ ਹੈ ਵੀ ਸਾਰਾ ਕੁਝ ਚੱਲਦਾ ਪਿਆ ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਤੁਸੀਂ ਕਿਤੇ ਚਲੇ ਜਾਓ, ਪੈਸਿਆਂ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ। ਔਰ ਵੱਡੀ ਗੱਲ ਇਹ ਸੀ ਕਿ ਰਿਸ਼ਵਤ ਬੰਦ ਕਰਨ ਦੀ ਗੱਲ ਕਹੀ ਸੀ, ਰਿਸ਼ਵਤ ਕਈ ਗੁਣਾ ਵੱਧ ਗਈ ਹੈ, ਵਿੱਚ ਦਲਾਲ ਹੋਰ ਪੈ ਗਏ ਆ, ਵਿੱਚ ਆਮ ਆਦਮੀ ਪਾਰਟੀ ਦੇ ਬੰਦੇ ਪੈ ਗਏ ਆ ਜਿਹੜੇ ਕਿ ਸੌਦੇ ਕਰਾਉਂਦੇ ਨੇ ਹਰ ਥਾਂ ਤੇ। ਮਤਲਬ ਨਸ਼ਾ ਵੱਧ ਗਿਆ। ਤੁਸੀਂ ਦੇਖੋ ਕਿ ਨਸ਼ਾ ਕਹਿੰਦੇ ਸੀ ਅਸੀਂ ਬੰਦ ਕਰਾਂਗੇ, ਉਹ ਪ੍ਰੀਗੈਬਲਿਨ ਕੈਪਸੂਲ ਜਿਹਨੂੰ ਪ੍ਰੈਗਾ ਕਹਿੰਦੇ ਨੇ, ਜਿਹਨੂੰ ਸਿਗਨੇਚਰ ਕਹਿ ਦਿੰਦੇ ਨੇ, ਜਵਾਕ ਜਿਹੜੇ ਛੋਟੇ ਛੋਟੇ ਨੇਗੇ, ਸਕੂਲ ਗੋਇੰਗ ਕਿਡਸ ਨੇ ਜਿਹੜੇ ਆਪਣੇ 10ਵੀਂ ਦੇ 8ਵੀਂ ਦੇ, ਉਹ ਸਵੇਰੇ ਕੈਪਸੂਲ ਵਿਕਦਾ ਇੱਕ ਇੱਕ ਸ਼ਹਿਰ ਦੇ ਵਿੱਚ 1000 1000 2-2 ਹਜ਼ਾਰ ਪੱਤਾ, ਜਿਹੜਾ ਕਿ ਸਵੇਰੇ ਉਹਨਾਂ ਨੇ ਬੰਨੇ ਹੋਏ ਆ ਬੰਦੇ ਕਿਸੇ ਦੇ ਘਰੋਂ ਲੈ ਕੇ ਜਾਂਦੇ ਆ, ਕੋਈ ਸਾਈਕਲ ਦੀ ਝੋਲੇ 'ਚ ਪਾਈ ਫਿਰਦਾ, ਕੋਈ ਮੋਟਰਸਾਈਕਲ ਤੇ, ਉਹ ਪੱਕੇ ਹੀ ਲੈ ਕੇ ਜਾਂਦੇ ਨੇਗੇ। ਔਰ ਉਹ 5 ਰੁਪਏ ਦਾ ਸਟ੍ਰਿਪ ਹੈ ਜਿਹੜਾ ਇਹ 200-250 ਦਾ ਵੇਚਦੇ ਨੇਗੇ। ਲੋਕਾਂ ਨੇ ਆਪਦੀਆਂ ਫੈਕਟਰੀਆਂ ਲਾ ਰੱਖੀਆਂ। ਇੱਥੇ ਡਰੱਗ ਇੰਸਪੈਕਟਰ ਹੁੰਦਾ ਸੀਗਾ, ਉਹਨੇ ਮਾਨਸਾ ਉਹ ਫੜਿਆ ਗਿਆ ਸੀ ਬਾਅਦ 'ਚ, ਉਹਦੇ ਉਹਨੇ ਸੁਣਿਆ ਸੀ ਬੱਦੀ ਆਪਣੀ ਫੈਕਟਰੀ ਲਾ ਲਈ ਕਿਸੇ ਨਾਲ ਰੋਕ ਕੇ। ਇਹ ਤਾਂ ਹਾਲ ਹੈ ਇੱਥੋਂ ਦਾ।
ਪਰ ਕੇਜਰੀਵਾਲ ਸਾਹਿਬ ਆਏ ਸੀ ਸਰਪੰਚਾਂ ਨੂੰ ਸਹੁੰ ਚੁਕਾਉਣ, ਉੱਥੇ ਵੀ ਉਹਨਾਂ ਨੇ ਕਿਹਾ, ਕਹਿੰਦੇ ਜੇ ਨਸ਼ਾ ਮੁਕਤ ਪੰਜਾਬ ਕਰਨਾ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਨਹੀਂ ਦੇਖੋ, ਪਹਿਲੀ ਗੱਲ ਤੇ ਕੇਜਰੀਵਾਲ ਸਾਹਿਬ ਨੇ ਜਦੋਂ ਇੱਥੇ ਵੋਟਾਂ ਲੜੀਆਂ ਨੇਗੀਆਂ, ਉਹਨਾਂ ਦਾ ਕੀ ਵਾਅਦਾ ਸੀਗਾ? ਉਹਨਾਂ ਨੇ ਸਾਨੂੰ ਗਰੰਟੀ ਦਿੱਤੀ ਸੀ ਪੰਜਾਬ ਵਾਲਿਆਂ ਨੂੰ ਕਿ ਮੈਂ 3-4 ਮਹੀਨੇ ਦੇ ਵਿੱਚ ਨਸ਼ਾ ਬਿਲਕੁਲ ਖਤਮ ਕਰ ਦੂੰਗਾ, ਮੈਨੂੰ ਵੋਟਾਂ ਪਾਓ। ਪੰਜਾਬ ਦੇ ਲੋਕਾਂ ਨੇ ਯਕੀਨ ਕੀਤਾ ਕਿਉਂਕਿ ਪੰਜਾਬ ਦੇ ਲੋਕ ਨਸ਼ੇ ਤੋਂ ਪਿਛਲੀਆਂ ਸਰਕਾਰਾਂ ਤੋਂ ਦੁਖੀ ਸੀਗੇ। ਪਰ ਹੁਣ ਕਿਉਂ ਇਹ ਕਰਦੇ ਪਏ ਹੈਗੇ? ਹੁਣ ਤਾਂ ਨਸ਼ਾ ਹੋਰ ਵੀ ਵੱਧ ਗਿਆ। ਹੁਣ ਕੇਜਰੀਵਾਲ ਜੀ ਕਿਉਂ ਨਹੀਂ ਕਹਿੰਦੇ ਵੀ 3-4 ਮਹੀਨੇ, ਹੁਣ ਤੇ 2.5 ਸਾਲ ਹੋ ਗਏ ਨਾ, ਨਸ਼ਾ ਵੱਧਦਾ ਕਿਉਂ ਪਿਆ ਉਲਟਾ? ਕਿੰਨੀਆਂ ਮੌਤਾਂ ਹੁੰਦੀਆਂ ਨਸ਼ੇ ਦੇ ਨਾਲ, ਇਹਨਾਂ ਤੋਂ ਕੋਈ ਹਜੇ ਤੱਕ ਕੋਈ ਵੱਡੀ ਮੱਛੀ ਫੜੀ ਗਈ ਹੈ? ਨਹੀਂ। ਉਹੀ ਰੈਂਡਮ ਜਵਾਕ ਜਿਹੜੇ ਕੋਈ 2-4 ਗ੍ਰਾਮ ਵਾਲੇ, ਕੋਈ 2-4 ਪੱਤਿਆਂ ਵਾਲੇ, ਉਹ ਚੱਕ ਚੱਕ ਸਿੱਟੀ, ਉਹ ਜਿੰਨੇ ਮਰਜ਼ੀ ਸਿੱਟੋ, ਉਹਨਾਂ ਬਿਮਾਰ ਨੇ ਯਾਰ। ਉਹਨਾਂ ਨੂੰ ਤੁਸੀਂ ਵੇਚਣ ਵਾਲੇ ਕਹਿ ਕੇ ਸਿੱਟਦੇ ਹੋ ਅੰਦਰ, ਕਿਵੇਂ ਮਰਜ਼ੀ ਕਹਿ ਦਿਓ, ਕਿਉਂਕਿ ਚਿੱਟੇ ਦੀ ਇਹ ਵੀ ਪ੍ਰੋਬਲਮ ਹੈ ਨਾ ਕਿ ਜਿਹੜਾ ਬੰਦਾ ਚਿੱਟਾ ਲਾਉਣ ਲੱਗ ਜਾਂਦਾ ਉਹ ਵੇਚਣ ਵੀ ਲੱਗ ਜਾਂਦਾ। ਉਹ ਇੱਕ ਵੇਚਣ ਵਾਲੇ ਤੇ ਚਿੱਟਾ ਲਾਉਣ ਵਾਲੇ ਦੇ ਵਿੱਚ ਕਿਵੇਂ ਤੁਸੀਂ ਕਰਨਾ ਹੈਗਾ ਵੀ ਕੌਣ ਵੇਚਣ ਵਾਲਾ, ਕੌਣ ਲਾਉਣ ਵਾਲਾ, ਕੌਣ ਛੋਟਾ ਵੇਚਣ ਵਾਲਾ, ਉਹ ਤੁਸੀਂ ਦੇਖਣਾ। ਪਰ ਤੁਸੀਂ ਬਿਮਾਰ ਬੰਦਿਆਂ ਨੂੰ ਚੱਕ ਕੇ ਅੰਦਰ ਜੇਲ੍ਹਾਂ ਭਰੀ ਜਾਓ, ਜੇਲ੍ਹਾਂ ਦੀ ਕਪੈਸਿਟੀ ਵਧਾਈ ਜਾਓ, ਪਰ ਐਕਚੁਅਲ ਦੇ ਵਿੱਚ ਚਿੱਟਾ ਆਉਂਦਾ ਕਿੱਥੋਂ ਹੈ? ਹੁਣ ਕੋਈ ਜਿਹੜਾ 2 ਗ੍ਰਾਮ ਵੇਚਣ ਵਾਲਾ ਉਹ ਤਾਂ ਬਾਰਡਰ ਤੋਂ ਲੈ ਕੇ ਨਹੀਂ ਆਉਂਦਾ, ਜਾਂ ਕੋਈ ਉਹਨੇ ਤਾਂ ਕੋਈ ਕੈਮੀਕਲ ਤੋਂ ਬਣਾਉਣ ਨਹੀਂ ਲੱਗਿਆ। ਵੱਡੀ ਮੱਛੀ ਤਾਂ ਕੋਈ ਫੜੀ ਨਹੀਂ ਨਾ। ਹੁਣ ਤੁਸੀਂ ਦੇਖੋ ਵੀ ਜਿਹੜੇ ਸਾਡੇ ਸਪੀਕਰ ਸੀਗੇ, ਉਹਨਾਂ ਨੇ ਕਿਹਾ ਸੀ ਕਾਲੀਆਂ ਭੇਡਾਂ ਫੜੋ।
ਆਪਣੀ ਅਸੈਂਬਲੀ ਦੇ ਵਿੱਚ ਕਿਹਾ ਸੀ, ਇਹਨਾਂ ਨੇ ਕਿਹੜੀਆਂ ਕਾਲੀਆਂ ਭੇਡਾਂ ਫੜੀਆਂ? ਇਹ ਕਾਲੀਆਂ ਭੇਡਾਂ ਦਾ ਮਤਲਬ ਕੀ ਹੁੰਦਾ ਜੀ? ਇਹ ਤਾਂ ਕਿਤੇ ਡਿਫਾਈਨ ਨਹੀਂ ਹੈਗਾ ਕਨਸਟੀਟਿਊਸ਼ਨ ਦੇ ਵਿੱਚ। ਇਹ ਆਏ ਆ ਜੀ, ਆਪਣੇ DGP ਨੂੰ ਕਿਹਾ ਸੀ ਤੂੰ ਉੱਥੇ ਆ, ਮਤਲਬ ਬਿਲਕੁਲ ਹੀ ਇਗਨੋਰ ਕਰਦੇ ਨੇ। ਕੋਰਟ ਵੀ ਤੁਸੀਂ ਦੇਖੋ, ਕੋਰਟ ਦੇ ਵਿੱਚ ਰੋਜ਼ ਛਿੱਤਰ ਪੈਂਦੇ ਆ ਇਹਨਾਂ ਦੇ। ਕੋਰਟ ਦੇ ਆਰਡਰਸ ਨੂੰ ਇਗਨੋਰ ਕਰਦੇ ਆ, ਪਹਿਲਾਂ ਝੂਠ ਬੋਲਣ ਦੀ ਕੋਸ਼ਿਸ਼ ਕਰਦੇ ਆ, ਫਿਰ ਕੋਰਟ ਨੂੰ ਛੇਤੀ ਛੇਤੀ ਕੋਈ ਜਵਾਬ ਨਹੀਂ ਦਿੰਦੇ। ਮਤਲਬ ਕਲੈਪਸ ਹੋਇਆ ਪਿਆ ਸਿਸਟਮ। ਮੈਂ ਇਹੀ ਚਾਹੁੰਦਾ ਵੀ ਜਿਹੜਾ ਤੁਸੀਂ ਇਹ ਸਿਸਟਮ, ਜਿਹੜਾ ਤੁਸੀਂ ਆਹ ਇੰਨਾ ਪੈਸਾ ਲਾਇਆ, ਆਹ ਤੁਸੀਂ ਬੱਸਾਂ ਉੱਥੇ ਭੇਜੀਆਂ ਨੇਗੀਆਂ, ਦੋ ਪਾਸੇ ਨੁਕਸਾਨ ਹੁੰਦਾ ਬੱਸਾਂ ਭੇਜਣ ਨਾਲ। ਪਹਿਲਾਂ ਜਿਹੜੀਆਂ ਇੱਥੇ ਟਿਕਟਾਂ ਕੱਟਣੀਆਂ ਹੁੰਦੀਆਂ ਉਹਦਾ ਨੁਕਸਾਨ ਹੋਇਆ, ਫਿਰ ਉੱਧਰ ਭੇਜਿਆ ਉਹਦਾ ਖਰਚਾ ਹੋਇਆ, ਉਦੋਂ ਬਾਅਦ ਜਿਹੜੇ ਲੋਕ ਪਰੇਸ਼ਾਨ ਹੋਏ ਤੀਜਾ ਨੁਕਸਾਨ ਉਹ ਹੁੰਦਾ। ਇਹ ਰੈਲੀਆਂ ਵੀ ਇਹਨਾਂ ਨੇ ਪਹਿਲਾਂ ਐਂ ਕੀਤੀਆਂ ਸੀਗੀਆਂ ਕਿ ਬੱਸਾਂ ਇੱਧਰੋਂ ਲਿਆਏ ਤੇ ਉਹਨੂੰ ਰਾਜ ਸਮਾਗਮ ਕਹਿ ਕੇ ਰੈਲੀਆਂ ਕਰਤੀਆਂ ਜੋ ਪਾਰਲੀਮੈਂਟਰੀ ਇਲੈਕਸ਼ਨ। ਮੈਂ ਪਟੀਸ਼ਨ ਪਾਈ ਹੋਈ ਹੈ ਹਾਈ ਕੋਰਟ ਦੇ ਵਿੱਚ, ਉਹ ਚੱਲਦੀ ਪਈ ਹੈ, ਤਾਂ ਹੀ ਰੈਲੀਆਂ ਨਹੀਂ ਕਰ ਰਹੇ ਹੁਣ ਇਹ। ਮਤਲਬ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਜਿਹੜਾ 25 ਕਰੋੜ ਰੁਪਏ ਤੁਸੀਂ ਇਹ ਤੇ ਲਾਇਆ ਪ੍ਰੋਗਰਾਮ ਤੇ, ਇਹ ਪ੍ਰੋਗਰਾਮ ਨੂੰ ਸਿੰਪਲੀਫਾਈ ਕੀਤਾ ਜਾ ਸਕਦਾ ਸੀਗਾ। 1-1 ਰੁਪਏ ਦਾ ਜੇ ਤੁਸੀਂ ਦੇ ਕੇ ਲੱਖ ਰੁਪਏ 'ਚ ਇਹ ਚੀਜ਼ਾਂ ਨਿਬੜ ਜਾਂਦੀਆਂ, ਤਾਂ ਬਾਕੀ ਪੈਸਾ ਤੁਸੀਂ ਸਰਪੰਚਾਂ ਦੀ ਟ੍ਰੇਨਿੰਗ ਤੇ ਲਾ ਦਿਓ, ਪਿੰਡਾਂ ਨੂੰ ਦੇ ਦਿਓ ਕੁਛ ਕੁਛ ਪੈਸੇ, ਕੁਛ ਹੋਰ ਡਿਵੈਲਪਮੈਂਟ ਦੇ ਲਾ ਦਿਓ। ਤੁਸੀਂ ਕਹਿੰਦੇ ਹੋ ਕਿ ਅਸੀਂ ਮੈਡੀਕਲ ਕਾਲਜ ਬਣਾਉਣੇ ਆ, ਕੁਛ ਹੋਰ ਸ਼ੁਰੂ ਕਰ ਲਓ ਕੰਮ। ਮਤਲਬ ਕੁਛ ਵੀ ਨਹੀਂ ਕੀਤਾ, ਪੈਸਾ ਬਰਬਾਦ ਹੀ ਹੈ ਨਾ ਉਹ।
ਤੁਸੀਂ ਕਹਿੰਦੇ ਹੋ ਪੈਸਾ ਬਰਬਾਦ ਆ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਪੈਸੇ ਹੈ ਹੀ ਬਹੁਤ ਹੈ, ਖਜ਼ਾਨਾ ਭਰਿਆ ਹੋਇਆ, ਫਿਰ ਉਹ ਸਰਫਾ ਕਾਤੇ ਕਰਨ?
He is lying, he is a liar, big liar, ਝੂਠਾ ਬੰਦਾ ਹੈ ਉਹ। ਤੁਸੀਂ ਦੇਖੋ ਕਿ ਬਿਜਲੀ ਬੋਰਡ ਕੋਲੇ ਪੈਸੇ, ਉਹ ਬਾਜ਼ਾਰੋਂ ਪੈਸੇ ਚੱਕ ਚੱਕ ਕੇ ਤਨਖਾਹਾਂ ਦੇ ਰਹੇ ਆ। DA ਦਾ ਕੀ ਹਾਲ ਹੈਗਾ, ਤਨਖਾਹਾਂ ਕਿਉਂ ਰੁਕ ਜਾਂਦੀਆਂ ਨੇ ਕਈ ਕਈ ਵਾਰ ਦੇ ਦੋ ਦੋ। ਇਹਨਾਂ ਕੋਲੇ ਬੱਸਾਂ ਦੇ ਵਿੱਚ ਬੱਸਾਂ ਦੀ ਰਿਪੇਅਰ ਕਰਾਉਣ ਨੂੰ ਪੈਸੇ ਨਹੀਂ, ਟਾਇਰ ਬਦਲਣ ਨੂੰ ਪੈਸੇ ਨਹੀਂ ਸਰਕਾਰ ਕੋਲ, ਇੰਨਾ ਮਾੜਾ ਹਾਲ ਹੈ ਸਰਕਾਰ ਦਾ। ਤੁਸੀਂ ਦੇਖੋ ਕਿ ਪਿਛਲੇ ਕਰੀਬ 2-2.5 ਸਾਲਾਂ ਦੇ ਵਿੱਚ ਇਹ 1 ਲੱਖ ਕਰੋੜ ਉੱਪਰ ਤੋਂ ਕਰਜ਼ਾ ਲੈ ਚੁੱਕੇ ਆ। ਹੁਣ ਤੱਕ ਜਿਹੜਾ ਪਿਛਲੀਆਂ ਸਰਕਾਰਾਂ ਸੀ ਉਹਨੇ 2.75 ਲੱਖ ਕਰੋੜ ਕਰਜ਼ਾ ਲਿਆ ਸੀ ਪਿਛਲੇ ਸਾਰੇ ਸਾਲਾਂ ਦੇ ਵਿੱਚ, ਇਹਨਾਂ ਨੇ 2 ਸਾਲਾਂ ਦੇ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ। ਮਤਲਬ ਹੁਣ ਪੰਜਾਬ ਦੇ ਉੱਤੇ ਕਰੀਬ 4 ਲੱਖ ਕਰੋੜ ਦੇ ਕਰੀਬ ਕਰਜ਼ਾ ਪਹੁੰਚ ਗਿਆ। ਔਰ ਜਦੋਂ ਇਹਨਾਂ ਦੀ ਟਰਮ ਪੂਰੀ ਹੋਊਗੀ, 5 ਸਾਲ ਪੂਰੇ ਹੋਣੇ ਆ, ਉਹ 5.5 ਲੱਖ ਕਰੋੜ ਦੇ ਕਰੀਬ ਪਹੁੰਚਣਾ। ਸਾਡੀਆਂ ਜਿਹੜੇ ਲਿਮਿਟਸ ਨੇ ਕਰਜ਼ੇ ਦੀਆਂ ਉਹ ਘਟ ਗਈਆਂ ਨੇ। 10,000 ਮੰਗਦੇ ਨੇ, 300 ਕਰੋੜ ਦੀ ਮਤਲਬ ਆਉਂਦੀ ਹੈ ਅਪਰੂਵਲ ਕਿ 300 ਕਰੋੜ ਮਿਲੂਗਾ। ਸਾਨੂੰ ਕਰਜ਼ਾ ਨਹੀਂ ਦੇ ਰਿਹਾ ਕੋਈ। ਹੁਣ ਲੋਕ ਕਹਿੰਦੇ ਵੀ ਜਿਹੜੀ ਸਪੀਡ ਨਾਲ ਤੁਸੀਂ ਜਾਈ ਜਾਂਦੇ ਹੋ ਨਾ, ਤੇ ਸਾਨੂੰ ਕਰਜ਼ੇ ਮਿਲਣੋਂ ਹਟ ਜਾਣਗੇ।
ਮਤਲਬ ਡਿਫਾਲਟਰ ਹੋਣ ਵੱਲ ਜਾ ਰਹੇ ਆਪਾਂ।
ਡਿਫਾਲਟਰ ਅਨਡਾਊਟਲੀ, ਜੇ 5.5 ਲੱਖ ਕਰੋੜ ਹੋ ਗਿਆ, ਪੰਜਾਬ ਡਿਫਾਲਟਰ ਹੋ ਜਾਣਾ। ਔਰ ਇਹ ਕਰਜ਼ਾ ਭਗਵੰਤ ਮਾਨ ਦੇ ਸਿਰ ਨਹੀਂ ਚੜ ਰਿਹਾ। ਮੁੱਖ ਮੰਤਰੀ ਸਾਹਿਬ ਨੂੰ ਇਹ ਜਾਣਨਾ ਚਾਹੀਦਾ ਵੀ ਕਰਜ਼ਾ ਪੰਜਾਬ ਦੇ ਹਰ ਇੱਕ ਬਸ਼ਿੰਦੇ ਦੇ ਸਿਰ ਤੇ ਚੜ ਰਿਹਾ, ਜਿਹਦੇ ਤੁਸੀਂ ਖਰਚ ਖਰਚ ਕੇ ਤੁਸੀਂ ਜਹਾਜ਼ਾਂ ਦੇ ਤੁਸੀਂ ਏਡੇ ਏਡੇ 400-400 ਕਰੋੜ ਦੇ ਜਹਾਜ਼ ਵਰਤਦੇ ਪਏ ਹੋ। ਤੁਸੀਂ ਜਿਹੜਾ ਹੈ ਇਸ਼ਤਿਹਾਰਬਾਜ਼ੀ ਤੇ ਹਰ ਮਹੀਨੇ 200-300 ਕਰੋੜ ਦਾ ਇਸ਼ਤਿਹਾਰਬਾਜ਼ੀ ਤੇ ਲਾ ਦਿੰਦੇ ਹਰ ਮਹੀਨੇ। ਉਸ ਤੋਂ ਬਾਅਦ ਬੁਰਾ ਹਾਲ ਹੈਗਾ, ਲੋਕ ਕਹਿੰਦੇ ਆ ਕਿ ਕਿੱਕਬੈਕਸ ਵੀ ਲੈਂਦੇ ਨੇ, ਜਿਹੜੀਆਂ ਇਹ ਮਤਲਬ ਐਡਸ ਦਿੰਦੇ ਨੇ, ਉਹ 'ਚੋਂ ਵਾਪਸ ਵੀ ਪੈਸੇ ਲੈਂਦੇ ਲੋਕ ਕਹਿੰਦੇ ਆ। ਮਤਲਬ ਹਰ ਪਾਸੇ ਕਰਪਸ਼ਨ ਹੀ ਕਰਪਸ਼ਨ ਹੈ। ਸਿਰਫ ਇੱਕ ਚੋਲਾ ਪਾ ਕੇ, ਝੂਠਾ ਚੋਲਾ ਪਾ ਕੇ ਤੇ ਤੁਰੇ ਫਿਰਨਾ ਕਿ ਅਸੀਂ ਨਹੀਂ ਕਰਦੇ, ਗਲਤ ਹੈ। ਲੋਕਾਂ ਦਾ ਪੈਸਾ ਲੋਕਾਂ ਤੇ ਲਾਓ ਤੇ ਲੋਕ ਆਪੇ ਦੱਸਣਗੇ ਵੀ ਲੱਗਿਆ। ਮੇਰੇ ਤੇ ਕੋਈ ਸਰਕਾਰ ਪੈਸਾ ਲਾਊਗੀ, ਮੇਰੇ ਤੇ ਕੋਈ ਸਰਕਾਰ ਕੋਈ ਮੇਰੇ ਤੇ ਨਾ ਲਾਵੇ, ਵੈਲਫੇਅਰ ਤੇ ਲਾਵੇ, ਲੋਕਾਂ ਦੇ ਵੈਲਫੇਅਰ ਤੇ ਲਾਵੇ, ਲੋਕ ਦੱਸਣਗੇ ਲੋਕ, ਮੈਂ ਵੀ ਦੱਸੂਗਾ ਵੀ ਹਾਂ ਵੈਲਫੇਅਰ ਤੇ ਲੱਗਿਆ। ਪਰ ਇਹ ਤਾਂ ਸਿਸਟਮ ਨੂੰ ਨਾ ਕਲੈਪਸ ਕਰੀ ਜਾਂਦੇ ਨੇ। ਹੁਣ ਤੁਸੀਂ ਹੈਲਥ ਡਿਪਾਰਟਮੈਂਟ ਦੀ ਗੱਲ ਲੈ ਲਓ, ਹੈਲਥ ਡਿਪਾਰਟਮੈਂਟ ਆਪਣਾ ਬੜਾ ਬੁਰਾ ਸੀ, ਮੈਂ ਨਹੀਂ ਕਹਿੰਦਾ ਚੰਗਾ ਸੀਗਾ, ਪਰ ਉੱਥੇ ਕੀ ਸੀਗਾ, ਆਪਣੇ ਕੋਲੇ ਕੋਈ 7-8 ਹਜ਼ਾਰ ਇੰਸਟੀਟਿਊਸ਼ਨ ਸੀਗਾ ਜਿਹਦੇ 'ਚ ਡਿਸਪੈਂਸਰੀਆਂ ਸੀ, PHC ਸੀ, CHC ਸੀ, ਡਿਸਟ੍ਰਿਕਟ ਹਸਪੀਟਲ ਸੀ ਜਿਹਨੂੰ ਆਪਾਂ ਸਿਵਲ ਹਸਪਤਾਲ ਕਹਿ ਦਿੰਦੇ ਹਾਂ। ਇੱਕ ਢਾਂਚਾ ਬਣਿਆ ਹੋਇਆ ਸੀਗਾ ਜਿਹੜਾ ਕਿ ਕਈ ਸਾਲਾਂ ਦੇ ਵਿੱਚ ਬਣਾਇਆ ਸੀ। ਹੋਰ ਵੀ ਵਿੱਚ ਦੋ ਤਿੰਨ ਤਰ੍ਹਾਂ ਦੇ ਇੰਸਟੀਟਿਊਸ਼ਨ ਸੀਗੇ। ਹਰ ਇੱਕ ਪਿੰਡ ਨੂੰ, 4-5 ਪਿੰਡਾਂ ਨੂੰ ਇੱਕ ਵੱਡਾ ਹਸਪਤਾਲ ਪੈਂਦਾ ਸੀ, PHC CHC 'ਚ ਬੈੱਡ ਲੱਗੇ ਹੁੰਦੇ ਸੀ, ਡਿਲੀਵਰੀਜ਼ ਹੋ ਜਾਂਦੀਆਂ ਸੀ, ਆਪਰੇਸ਼ਨ ਹੋ ਜਾਂਦੇ ਸੀ ਔਰਥੋ ਦੇ, ਹੋਰ ਬੜੇ ਕੰਮ ਹੋ ਜਾਂਦੇ, ਟੀਕਾਕਰਨ ਹੋ ਜਾਂਦਾ ਸੀ। ਇਹਨਾਂ ਨੇ ਉਹ ਸਾਰਾ ਸਿਸਟਮ ਕਲੈਪਸ ਕਰਕੇ ਉਹ ਡਾਕਟਰ ਉੱਥੇ ਕਰ ਚੱਕ ਚੁੱਕ ਕੇ ਸਿਸਟਮ ਸਾਰਾ ਬੰਦ ਕਰ ਦਿੱਤਾ। ਉਹ ਸਿਸਟਮ ਸਾਰਾ, ਸਾਰੀਆਂ ਡਿਸਪੈਂਸਰੀਆਂ ਕਰੀਬ ਕਰੀਬ ਸਾਰੀਆਂ ਬੰਦ ਕਰ ਦਿੱਤੀਆਂ। ਉੱਥੇ ਇੱਕ ਡੱਬਾ ਨੁਮਾ ਕਮਰੇ ਬਣਾ ਦਿੱਤੇ ਜਿਹਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ, ਜਿਹੜੇ ਕਿ ਡਾਕਟਰ 10 ਵਜੇ ਆਉਂਦੇ ਨੇ ਤੇ 2 ਵਜੇ ਫੁਰਰ ਹੋ ਜਾਂਦੇ ਨੇ। ਉਹੀ ਖੰਘ ਜ਼ੁਕਾਮ ਦੀਆਂ ਦਵਾਈਆਂ ਮਿਲਦੀਆਂ ਨੇ, ਉਹ ਵੀ ਨਹੀਂ ਮਿਲਦੀਆਂ ਕਈ ਵਾਰੀ ਦੇ। ਤੇ ਉਹ ਡਾਕਟਰਾਂ ਦੇ ਵਿੱਚੋਂ ਮੈਂ ਫੜਿਆ, ਇੱਕ ਡਾਕਟਰ ਨੇ ਕਲੇਮ ਕੀਤਾ ਹੋਇਆ ਕਿ ਮੈਂ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਰੀਬ 400 ਦੇ ਕਰੀਬ ਮੈਂ ਮਰੀਜ਼ ਦੇਖ ਦਿੱਤਾ, 300 ਕੇ 400। ਮੈਂ ਕਿਹਾ ਭਲੇ ਮਾਨਸਾ, ਤੂੰ 3-4 ਘੰਟਿਆਂ ਦੇ ਵਿੱਚ ਕਿਵੇਂ ਦੇਖਤੇ ਮਰੀਜ਼ ਦੇਖਤੇ, ਇੱਕ ਮਿੰਟ ਵੀ ਨਹੀਂ ਹੋਇਆ ਇੱਕ ਮਰੀਜ਼ ਨੂੰ। ਉਹ ਕੀ ਹੈ, ਡਾਕਟਰਾਂ ਨੂੰ 50 ਰੁਪਏ ਦੇ ਹਿਸਾਬ ਨਾਲ ਮਰੀਜ਼ ਮਿਲਦਾ, ਉਹ ਦੱਬੀ ਜਾਂਦੇ ਕਿੱਲੀ ਵਿੱਚੋਂ। ਕਈ ਹੈਗੇ ਆ, ਕਈ ਸਹੀ ਵੀ ਹੋਣਗੇ, ਕਈ ਦੇਖੋ ਕਈ ਇਦਾਂ ਚੱਲੀ ਜਾਂਦਾ, ਇਹ ਸਿਸਟਮ ਚੱਲਦਾ ਉੱਥੇ। ਮਤਲਬ ਇੱਕ ਸਿਸਟਮ ਪ੍ਰੈਕਟੀਕਲ ਕਰਨ ਦੀ ਥਾਂ ਤੇ, ਜਿਹੜਾ ਪੁਰਾਣਾ ਸਿਸਟਮ ਹੈ ਉਹਨੂੰ ਸਹੀ ਕਰਨ ਦੀ ਥਾਂ ਤੇ ਹੋਰ ਵਿਗਾੜ ਦਿੱਤਾ। ਤੇ ਜੇ ਅੱਗੇ ਕੋਈ ਸਹੀ ਵੀ ਕਰਨਾ ਚਾਹੂਗਾ ਨਾ, 20 ਸਾਲ ਨਹੀਂ ਸਹੀ ਹੋਣਾ ਘੱਟੋ ਘੱਟ ਉਹ।
ਤੁਸੀਂ ਕਿਹਾ ਕਿ ਭ੍ਰਿਸ਼ਟਾਚਾਰ ਵੱਧ ਗਿਆ, ਪਰ ਮੁੱਖ ਮੰਤਰੀ ਕਹਿੰਦੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਹਜ਼ਾਰਾਂ ਕੇਸ ਵਿਜੀਲੈਂਸ ਦੇ ਦਰਜ ਕਰਾਤੇ ਤੇ ਜਿਹੜਾ ਸੰਤਰੀ ਤੋਂ ਲੈ ਕੇ ਮੰਤਰੀ ਤੱਕ ਜਿਹਨੇ ਵੀ ਭ੍ਰਿਸ਼ਟਾਚਾਰ ਕੀਤਾ ਜੇਲ੍ਹ 'ਚ ਗਿਆ।
ਕੁਛ ਨਹੀਂ ਜੀ, ਡਰਾਮਾ ਹੈ ਉਹ। ਮਾਨ ਸਾਹਿਬ ਸਾਡੇ MLA ਆ, ਇਹ ਜਦੋਂ ਮੰਤਰੀ ਸੀਗੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਇਹਨਾਂ ਨੇ ਰਿਸ਼ਵਤ ਮੰਗੀ ਸੀ, ਠੀਕ ਹੈ, ਇਹਨਾਂ ਦੀ ਰਿਸ਼ਵਤ ਉਹਨਾਂ ਨੇ ਸਾਬਤ ਕਰਤੀ, ਉਵੇਂ ਹੀ ਨਾਲ ਤੁਰੇ ਫਿਰਦੇ ਨੇ, ਕੁਛ ਨਹੀਂ ਕੀਤਾ ਨਾ, ਉਹ ਤੋਂ ਬਾਅਦ ਰੁਕੀ ਗਿਆ ਕੰਮ। ਆ ਬਠਿੰਡੇ ਦਾ MLA ਫੜਿਆ ਸੀਗਾ, ਉਹਦੀਆਂ ਸਹੀ ਇਹਨਾਂ ਨੇ ਕੋਰਟ ਦੇ ਵਿੱਚ ਇਹਨੂੰ ਪੂਰਾ ਬਚਾਉਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਇੱਥੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਕੋਰਟ ਦੇ ਵਿੱਚ ਬਚਾਉਣ ਦੀ ਕੋਸ਼ਿਸ਼ ਕੀਤੀ। ਤੇ ਉਸ ਤੋਂ ਬਾਅਦ ਕਿੰਨੀਆਂ ਹੀ ਇਹਨਾਂ ਦੀ ਮਾਨੂਕੇ ਵਾਲੀ MLA ਆ, ਉਹਨੇ ਕੋਠੀ ਦੱਬੀ ਸੀਗੀ ਕਿੱਥੇ, ਉੱਥੇ ਸਾਰੀ ਮਾਈਨਿੰਗ ਤੁਹਾਨੂੰ ਮੈਂ ਦੱਸਿਆ ਚੱਲਦੀ ਪਈ ਆ ਸਾਰੇ ਏਰੀਏ ਦੇ ਵਿੱਚ। ਕੌਣ ਕਰਦਾ ਪਿਆ? ਉਹ ਕੋਈ ਆਮ ਬੰਦੇ ਕਰੀ ਜਾਂਦੇ ਨੇ। ਆਮ ਬੰਦਾ ਆਪਦੇ ਖੇਤ ਚੋਂ ਬੱਠਲ ਚੱਕ ਲੇ ਨਾ ਮਿੱਟੀ ਦਾ, ਉਹ ਤੇ ਵੀ ਪਰਚਾ ਦਰਜ ਕਰ ਦਿੰਦੇ ਨੇ। ਇਹ ਸਾਰਾ ਸਰਕਾਰ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ। ਵੱਡੀਆਂ ਵੱਡੀਆਂ ਕੰਪਨੀਆਂ ਜਿਹੜੇ ਆਪਣੇ ਹਾਈਵੇ ਬਣਾ ਰਹੀਆਂ ਨੇਗੀਆਂ, ਉਹ ਖੇਤਾਂ 'ਚੋਂ ਮਿੱਟੀ ਚੁਕਾਈ ਜਾਂਦੀਆਂ ਨੇ, ਉਹ ਮਾਈਨਿੰਗ ਇਲੀਗਲ ਕਰੀ ਜਾਂਦੀਆਂ ਨੇਗੀਆਂ, ਤੇ ਉਹ ਪੈਸਾ ਸਾਰਾ ਸਰਕਾਰ ਕੋਲੇ ਜਾ ਰਿਹਾ, ਸਰਕਾਰ ਦੇ ਨੁਮਾਇੰਦਿਆਂ ਕੋਲੇ ਜਾ ਰਿਹਾ, ਇਹਨਾਂ ਦੇ MLAs ਦੀ ਨਿਗਾਹ ਦੇ ਵਿੱਚ ਉਹਨਾਂ ਕੋਲ ਸ਼ੇਅਰ ਜਾ ਰਿਹਾ ਸ਼ਰੇਆਮ ਸ਼ਰੇਆਮ। ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜਿਹੜੀ ਹੈਗੀ ਹੈ ਧਾਂਦਲੀ ਹੁੰਦੀ ਪਈ ਹੈ, ਰੋਕਣ ਵਾਲਾ ਕੋਈ ਨਹੀਂ। ਜੇ ਕੋਈ ਰੋਕੂਗਾ, ਕਈ ਪਰਚਾ ਪਾ ਦਿੰਦੇ ਆ ਜੀ, ਕਈ ਜਰਨਲਿਸਟਾਂ ਦੇ ਪਰਚਾ ਪਾ ਦਿੱਤਾ ਜਿਹੜੇ ਬੋਲਦੇ, ਧਮਕੀਆਂ ਦੇ ਦਿੱਤੀਆਂ, ਕਈ ਐਕਟਿਵਿਸਟ ਚੱਕ ਲਏ, ਹੁਣ ਮਾਲੀ ਜੀ ਨੂੰ ਚੱਕਿਆ ਸੀ ਪਿੱਛੇ ਜੇ। ਕਈ ਬੋਲਣ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਧਮਕੀਆਂ ਦਿੰਦੇ ਆ ਸਭ ਨੂੰ। ਠੀਕ ਹੈ, ਲੋਕ ਕਹਿੰਦੇ ਆ ਵੀ ਹੁਣ ਲੋਕ ਡਰਨੋਂ ਵੀ ਹਟ ਗਏ।
ਦੇਖੋ, ਇਹ ਪਰਚਿਆਂ ਦਾ, ਧਮਕੀਆਂ ਦਾ ਡਰ ਦੂਰੋਂ ਹੀ ਹੁੰਦਾ ਹੈਗਾ। ਜਦੋਂ ਇੱਕ ਅੱਧੀ ਵਾਰ ਬੰਦੇ ਨਾਲ ਹੋ ਜਾਂਦਾ ਨਾ, ਫਿਰ ਅਗਲਾ ਕਹਿੰਦਾ ਤੂੰ ਯਾਰ ਜਿਹੜਾ ਕੁਝ ਕਰਨਾ ਕਰ ਲਈ, ਵੱਧੋ ਵੱਧ ਕੀ ਕਰ ਲੇਗਾ ਸਾਡਾ। ਪਰ ਗੱਲ ਇਹ ਆ ਵੀ ਜਿਹੜਾ ਹਿਸਾਬ ਨਾਲ ਲੋਕਾਂ ਨੇ ਅਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ, ਉਹ 92 ਲਿਆਂਦੇ ਸੀਗੇ, ਉਹ ਇਹਨਾਂ ਨੇ ਸਿਸਟਮ ਖਰਾਬ ਹੀ ਕੀਤਾ ਹੈਗਾ, ਕੋਈ ਚੰਗਾ ਨਹੀਂ ਕੀਤਾ, ਹੋਰ ਵਿਗਾੜਤਾ ਲੋਕ।
92 ਲਿਆਂਦੇ ਸੀ।
ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਹੁਣ ਮੈਂ ਕੱਲ੍ਹ ਪਰਸੋਂ ਕਿਸੇ ਵਪਾਰੀ ਕੋਲ ਬੈਠਾ ਸੀਗਾ, ਉੱਥੇ 4-5 ਬੈਠੇ ਸੀਗੇ, ਉਹ ਕਹਿੰਦੇ ਵੀ ਜੇ ਕਿਸੇ ਬਾਹਰਲੇ ਨੰਬਰ ਤੋਂ ਫੋਨ ਆ ਜਾਏ ਨਾ, ਇਹ ਰਸਤਾ ਫੋਨ ਨਹੀਂ ਚੱਕਦੇ,
ਇੰਨਾ ਡਰ ਹੈ।
ਮਤਲਬ ਇੰਨਾ ਡਰ ਹੈ। ਅੱਗੇ ਹੁੰਦਾ ਸੀ ਨਾ ਵੀ ਕੋਈ ਯਾਰ ਬਿਲਨੀਅਰ ਹੈ, ਕੋਈ ਮਲਟੀ ਮਿਲਨੀਅਰ ਬੰਦਾ, ਕੋਈ ਯਾਰ ਕਿਸੇ ਦੀ ਵੱਡੀ ਫੈਕਟਰੀ ਲੱਗੀ ਹੈ, ਬਹੁਤ ਤਕੜਾ ਬਿਜ਼ਨਸਮੈਨ ਹੈ, ਉਹਨੂੰ ਕਦੇ ਕੋਈ ਇਹੋ ਜਿਹੀ ਧਮਕੀ ਆ ਗਈ ਯਾਰ। ਹੁਣ ਕੋਈ ਜ਼ਿੰਦਗੀ 'ਚ ਇੱਕ ਅੱਧੀ ਵਾਰੀ ਕੋਈ ਸੁਣੀ, ਮੈਨੂੰ ਲੱਗਦਾ ਕੋਈ ਸਾਰੀ ਉਮਰ 'ਚ ਅਸੀਂ ਕੋਈ ਇੱਕ ਦੋ ਦੋ ਚਾਰ ਵਾਰ ਸੁਣੀਆਂ ਹੋਣੀਆਂ ਬੜੀਆਂ, ਹਨਾ।
ਜ਼ਿੰਦਗੀ 'ਚ ਇੱਕ ਅੱਧੀ ਵਾਰ।
ਕਿਸੇ ਨੂੰ ਹੁਣ ਸੁਨਿਆਰੇ ਨੂੰ ਆ ਗਈ, ਕਿਸੇ ਨੂੰ ਦੁਕਾਨ ਵਾਲੇ ਨੂੰ, ਕਿਸੇ ਨੂੰ ਹਲਵਾਈ ਨੂੰ ਆ ਗਿਆ ਫੋਨ, ਕਿਸੇ ਨੂੰ ਮਤਲਬ ਕਿਸੇ ਨੂੰ ਸ਼ੈਲਰ ਵਾਲੇ ਨੂੰ ਫੋਨ ਆ ਗਿਆ ਵੀ 50 ਲੱਖ ਰੁਪਇਆ ਦੇ ਦਿਓ ਜੀ, ਕਰੋੜ ਰੁਪਇਆ ਦੇ ਦਿਓ, 5 ਕਰੋੜ ਰੁਪਇਆ ਦੇ ਦਿਓ ਕਿਸੇ ਨੂੰ। ਫਿਰ ਉਹ ਉਹਦੇ ਘਰੇ ਗੋਲੀਆਂ ਮਾਰ ਜਾਂਦੇ ਨੇ ਕਿ ਤੂੰ ਡਰਾਉਣ ਵਾਸਤੇ। ਉਹਦੇ ਡਰੂਗਾ ਹੀ ਬੰਦਾ, ਹੋਰ ਕੀ, ਜਿਹੜਾ ਕੋਈ ਫੈਮਿਲੀ ਵਾਲਾ ਬੰਦਾ ਕੀ ਕਰੂਗਾ?
ਜਿਹੜਾ ਬਿਜ਼ਨਸਮੈਨ ਆ, ਵਪਾਰੀ ਆ,
ਪਰ ਬਿਜ਼ਨਸਮੈਨ ਉਹਨੇ ਕੀ ਕਰਨਾ? ਉਹਨੇ ਆਪਦੇ ਜਵਾਕ ਦੇਖਣੇ ਆ, ਉਹਨੇ ਫੈਮਿਲੀ ਆ, ਉਹ ਕੀ ਕਰੂਗਾ ਬੰਦਾ? ਉਹ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਦੇ ਚੁੱਕੇ ਆ ਆਲਰੇਡੀ, ਦੱਸਦੇ ਨਹੀਂਗੇ, ਕੀ ਕਰਨਾ ਵਿਚਾਰੇ ਦੱਸ ਕੇ।
ਦੱਸਦੇ ਵੀ ਨਹੀਂ ਕਿਸੇ ਨੂੰ।
ਔਰ ਪ੍ਰੋਬਲਮ ਦੇਣ 'ਚ ਵੀ ਪ੍ਰੋਬਲਮ ਹੈ ਕਿ ਤੁਸੀਂ ਇੱਕ ਨੂੰ ਦੇਤਾ, ਫਿਰ ਉਹ ਥੋੜੇ ਦਿਨਾਂ ਬਾਅਦ ਕੋਈ ਹੋਰ ਫੋਨ ਬਦਲ ਕੇ ਕਿਸੇ ਹੋਰ ਤੋਂ ਆ ਜਾਊਗਾ। ਇਹ ਕਿਹੜਾ ਕੋਈ ਮਤਲਬ ਭੁੱਖ ਮਿਟਦੀ ਹੈ ਕਿਸੇ ਦੀ?
ਪਰ ਤੁਸੀਂ ਕਹਿੰਦੇ ਹੋ ਕਿ ਕੰਮ ਨਹੀਂ ਹੋਏ, ਮੁੱਖ ਮੰਤਰੀ ਸਾਹਿਬ ਕਹਿੰਦੇ ਕੰਮ ਕੀਤੇ ਆ, 4 ਜਿਮਨੀ ਚੋਣਾਂ ਨੇ ਪੰਜਾਬ ਦੇ ਵਿੱਚ, ਲੋਕਾਂ ਨੇ ਸਾਡੇ ਕੰਮ ਦੇ ਨਾਂ ਤੇ ਹੀ ਵੋਟਾਂ ਪਾ ਦੇਣੀਆਂ ਨੇ ਤੇ ਇਕੱਠ ਬਹੁਤ ਹੋ ਰਿਹਾ।
ਨਹੀਂ, ਦੇਖੋ, ਇਕੱਠ ਤਾਂ ਤੁਸੀਂ ਦੇਖੋ ਕਿ ਇਹਨਾਂ ਦੇ ਸਾਰੇ MLAs ਨੂੰ ਫਰਮਾਨ ਮਿਲੇ ਹੋਏ ਆ ਕਿ ਤੁਸੀਂ 50-50, 100-100 ਬੰਦਾ ਲੈ ਕੇ ਉੱਥੇ ਪਹੁੰਚੋ। ਬਾਹਰਲੇ ਬੰਦੇ ਸਾਰੇ ਕਿਤੇ ਬੁਲਾਏ ਹੋਏ ਆ, ਸਾਰੇ ਚੇਅਰਮੈਨਾਂ ਨੂੰ ਫਰਮਾਨ ਮਿਲੇ ਹੋਏ ਆ, ਸਾਰੇ ਇਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਸਾਰਿਆਂ ਨੂੰ ਇਹਨਾਂ ਨੂੰ ਉੱਥੇ ਬੁਲਾਇਆ ਹੋਇਆ। ਸਰਕਾਰ ਲਈ ਇਕੱਠ ਦਿਖਾਉਣਾ ਮਤਲਬ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਫਿਰ ਵੀ ਇਕੱਠ ਨਹੀਂ ਹੋ ਰਿਹਾ। ਤੁਸੀਂ ਦੇਖੋ ਰੈਲੀਆਂ ਜਾ ਕੇ ਇਹਨਾਂ ਦੀ ਕੋਈ ਗੱਡੀ ਜਿਹੀ ਖੜੀ ਕਰ ਲੈਣਗੇ ਵਿਚਾਲੇ ਸਾਈਡਾਂ ਤੇ, 50-100 ਝੰਡੇ ਜੇ ਲਾ ਕੇ ਫੋਟੋਆਂ ਖਿੱਚੀ ਜਾਣਗੇ, ਪਰ ਐਕਚੁਅਲ ਦੇ ਵਿੱਚ ਇਕੱਠ ਉਹੀ ਦੋ ਮੁੱਖ ਮੰਤਰੀ ਸਾਹਿਬ ਦੇ ਨਾਲ 200-400 ਦਾ ਸਿਕਿਉਰਿਟੀ ਵਾਲਾ ਬੰਦਾ ਹੀ ਹੁੰਦਾ, ਜਿਹੜਾ ਕੁਝ ਸਿਵਲ ਵਾਲੇ ਹੁੰਦੇ ਨੇ, ਕੁਝ ਟਰੈਕ ਸੂਟਾਂ, ਸੌਰੀ, ਸਫਾਰੀ ਸੂਟਾਂ ਵਾਲੇ ਬੰਦੇ ਹੁੰਦੇ ਨੇਗੇ, ਤੇ ਉਹੀ 100-200 ਬੰਦਾ ਹੋਰ ਹੁੰਦਾ। ਹੋਰ ਇਕੱਠ ਕਿਹੜੇ ਕੀਤੇ ਇਹਨਾਂ ਨੇ?
ਪਰ ਮੁੱਖ ਮੰਤਰੀ ਸਾਹਿਬ ਪਹਿਲਾਂ ਕਹਿੰਦੇ ਹੁੰਦੇ, ਜਦੋਂ ਮੁੱਖ ਮੰਤਰੀ ਸੀ, ਉਹ ਕਹਿੰਦੇ ਚੰਡੀਗੜ੍ਹੋਂ ਤੁਰਦੇ ਨੇ ਲੀਡਰ, ਹੂਟਰ ਮਾਰਦੇ ਹੀ ਆਉਂਦੇ ਆ, ਲੋਕਾਂ ਨੂੰ ਖਤਾਨਾਂ ਦੇ ਵਿੱਚ ਸੱਟਦੇ ਆਉਂਦੇ ਆ, ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਸੜਕਾਂ ਤੇ ਟੰਗ ਦਿੰਦੇ ਆ, ਕਹਿੰਦੇ ਅਸੀਂ ਇਹੋ ਜਿਹਾ ਕੁਝ ਹੋਣ ਨਹੀਂ ਦੇਣਾ।
ਮੁੱਖ ਮੰਤਰੀ ਸਾਹਿਬ ਦਾ ਜਦੋਂ ਰੂਟ ਲੱਗਿਆ ਹੁੰਦਾ ਨਾ, ਮੁੱਖ ਮੰਤਰੀ ਸਾਹਿਬ ਦਾ ਰੂਟ ਲੱਗਦਾ 2 ਘੰਟੇ ਪਹਿਲਾਂ, ਲੋਕਾਂ ਲਈ ਪੁਲਿਸ ਖੜੀ ਹੋਏ ਨੇ ਚਾਰੇ ਪਾਸੇ, ਤੇ ਮੁੱਖ ਮੰਤਰੀ ਦੀ ਲਾਈਨ ਨਾ ਜਦੋਂ ਝਾਕੋਗੇ 5 ਮਿੰਟ ਲਾਈਨ ਨਹੀਂ ਟੁੱਟਦੀ ਗੱਡੀਆਂ ਦੀ।
ਐਂਬੂਲੈਂਸਾਂ ਕੀ, ਉੱਥੇ ਲੋਕਲ ਸਿਕਿਉਰਿਟੀ ਕੀ, ਹਰ ਥਾਂ ਤੇ ਫਿਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾਂਦੇ ਆ, ਉੱਥੋਂ ਨਾਲ ਲੋਕਲ ਸਿਕਿਉਰਿਟੀ ਲੱਗਦੀ ਹੈਗੀ, ਉਹ ਫਿਰ ਜ਼ਿਲ੍ਹੇ ਤੱਕ ਛੱਡ ਕੇ ਆਉਂਦੀ ਹੈ ਬਹੁਤ ਵੱਡੀ ਮਾਤਰਾ ਦੇ ਵਿੱਚ। ਨਾਲ ਇਹਨਾਂ ਦੇ ਕਿੰਨੀ ਸੈਂਕੜੇ ਕਾਰਾਂ ਇਹਨਾਂ ਦੇ ਨਾਲ ਚੱਲਦੀਆਂ ਨੇ। ਦੇਖੋ ਕਿ ਜੋ ਮੁੱਖ ਮੰਤਰੀ ਸਾਹਿਬ ਦਾ ਰੂਟ ਲੱਗਿਆ ਹੁੰਦਾ ਜਾਂ ਕਿਤੇ ਆਉਣਾ ਜਾਣਾ ਹੁੰਦਾ, ਉਹਨਾਂ ਨੇ ਕੋਈ ਰੈਲੀ ਕਰਨੀ ਹੈ ਜਾਂ ਕਿਤੋਂ ਇੱਧਰੋਂ ਟੱਪਦੇ ਆ, ਉੱਥੇ ਮੈਂ ਤੇ ਬੜੇ ਲੰਬੇ ਟਾਈਮ ਤੋਂ ਦੇਖਦਾ ਰਿਹਾ, ਮੈਂ ਤੇ ਕਦੇ ਦੇਖਿਆ ਨਹੀਂ ਕਿ ਜਿਹੜੀਆਂ ਆਪਣੀਆਂ ਲੇਡੀਜ਼ ਮੁਲਾਜ਼ਮ ਨੇ ਜਾਂ ਕੁੜੀਆਂ ਜਿਹੜੀਆਂ ਪੁਲਿਸ ਦੇ ਵਿੱਚ ਹੈਗੀਆਂ ਨੇ, ਉਹਨਾਂ ਦੀ ਡਿਊਟੀ ਲਾ ਰੱਖੀ ਹੋਵੇ, ਸਵੇਰੇ 5 ਵਜੇ 6 ਵਜੇ ਲਾ ਰੱਖੀ ਹੋਵੇ, ਉਹ ਵੀ ਰਸਤਿਆਂ ਦੇ ਵਿੱਚ। ਮੈਂ ਸਮਝਦਾ ਕਿ ਉਹ ਵੀ ਬਹੁਤ ਗਲਤ ਹੈ, ਕਿਉਂਕਿ ਉਹਨਾਂ ਦੀਆਂ ਕੁੜੀਆਂ ਦੀ ਆਪਣੀਆਂ ਪ੍ਰੋਬਲਮਸ ਨੇਗੀਆਂ, ਉਹਨਾਂ ਨੇ ਵਾਸ਼ਰੂਮ ਵੀ ਜਾਣਾ, ਉਹਨਾਂ ਨੇ ਹੋਰ ਵੀ ਬੜੀਆਂ ਪ੍ਰੋਬਲਮਸ ਨੇਗੀਆਂ। ਵੀ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਦਿਨ ਦੇ ਵਿੱਚ ਲਾਇਆ ਜਾਵੇ ਤੇ ਕਿਤੇ ਨੇੜੇ ਲਾਇਆ ਜਾਵੇ ਤਾਂ ਕਿ ਜਿਹੜਾ ਇਹ ਸਿਸਟਮ ਹੈ ਥੋੜ੍ਹਾ ਸੁਧਰੇ, ਕਿਉਂਕਿ ਜੈਂਟਸ ਦੀ ਤਾਂ ਪਹਿਲਾਂ ਵੀ ਲੱਗਦੀ ਹੈ ਡਿਊਟੀ, ਪਰ ਇਹ ਨਵਾਂ ਹੀ ਸਿਸਟਮ ਦੇਖਿਆ ਹੈਗਾ। ਇਹ ਸਾਰਾ ਕੁਝ ਉਹਨਾਂ ਨਾਲੋਂ ਵੱਧ ਕੇ ਆ। ਪਿਛਲਾ ਇੱਕ RTI ਸੀ ਜਿਹਦੇ 'ਚ ਪਤਾ ਲੱਗਿਆ ਸੀ ਕਿ ਮੁੱਖ ਮੰਤਰੀ ਸਾਹਿਬ ਕੋਲ ਤਾਂ ਉਸ ਤੋਂ ਵੀ ਵੱਧ ਗੱਡੀਆਂ ਨੇਗੀਆਂ ਪੁਰਾਣਿਆਂ ਨਾਲੋਂ ਵੀ। ਤੇ ਔਰ ਇਹ ਦੇਖੋ ਵੀ ਪੁਰਾਣੇ ਤਾਂ ਹੈਲੀਕਾਪਟਰ ਦੇ ਨਾਲ ਸਾਰਦੇ ਸੀ, ਇਹਨਾਂ ਨੂੰ ਤਾਂ ਪ੍ਰਾਈਵੇਟ ਜੈਟ ਤੋਂ ਬਿਨਾਂ ਨਹੀਂ ਸਾਹ ਆਉਂਦਾ। ਪ੍ਰਾਈਵੇਟ ਜੈਟ ਮਤਲਬ ਕਿਰਾਏ ਤੇ ਲੈ ਕੇ ਚਲਾ ਰਹੇ ਨੇ ਪ੍ਰਾਈਵੇਟ ਜੈਟ, ਜਿਹਦਾ ਰੋਜ਼ ਦਾ ਕਿਰਾਇਆ 10 ਤੋਂ 20 ਲੱਖ ਰੁਪਇਆ ਤੇ ਚਲਾਉਣ ਦੇ ਅੱਡ ਖਰਚੇ ਨੇਗੇ। ਤੇ ਤੁਸੀਂ ਦੇਖੋ ਵੀ ਪੰਜਾਬ ਦੇ ਖਜ਼ਾਨੇ ਦਾ ਕਿਵੇਂ ਧੂੰਆਂ ਕੱਢੀ ਜਾਂਦੇ ਨੇ। ਔਰ ਜਿਹੜਾ ਬੰਦਾ ਬੋਲੇ, ਹੁਣ ਮੈਂ ਉਹਦੇ ਟਵੀਟ ਕੀਤਾ ਸੀ ਜਦੋਂ ਇਹਨਾਂ ਨੇ ਟੈਂਡਰ ਕੱਢਿਆ ਸੀ, ਮੈਨੂੰ ਕਹਿੰਦੇ ਤੁਸੀਂ ਟਵੀਟ ਡਿਲੀਟ ਕਰੋ, DGP office ਚੋਂ ਪੁਲਿਸ ਦੇ ਹੈਂਡਲ ਤੋਂ ਕਹਿੰਦੇ ਟਵੀਟ ਡਿਲੀਟ ਕਰੋ ਜੀ, ਅਸੀਂ ਬੜਾ ਸੀਕ੍ਰੇਟ ਡਾਕੂਮੈਂਟ ਹੈ। ਤੁਸੀਂ ਦੱਸੋ ਵੀ ਟੈਂਡਰ ਵਾਲਾ ਡਾਕੂਮੈਂਟ ਵੀ ਸੀਕ੍ਰੇਟ ਹੁੰਦਾ ਕੋਈ? ਮੈਂ ਕਿਹਾ ਯਾਰ ਅਸੀਂ ਨਹੀਂ ਕਰਦੇ, ਤੁਸੀਂ ਵੈਬਸਾਈਟ ਤੇ ਪਾਇਆ ਕਰਨਾ ਕਰ ਲਓ। ਮਤਲਬ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨੂੰ ਇਹ ਨਹੀਂ ਕਰਦੇ ਕਿ ਅਸੀਂ ਚੱਜ ਦੇ ਕੰਮ ਕਰ ਲਈਏ। ਸਾਡਾ ਤਾਂ ਇਹੀ ਹੈ ਕਿ ਤੁਸੀਂ ਲੋਕਾਂ ਦੇ ਵੈਲਫੇਅਰ ਲਈ ਕੰਮ ਕਰੋ, ਪੈਸਾ ਲੋਕਾਂ ਤੇ ਲਾਓ ਤਾਂ ਕਿ ਲੋਕ ਵੀ ਖੁਸ਼ ਹੋਣ ਯਾਰ ਵੀ ਸਾਨੂੰ ਕੁਛ। ਹੁਣ ਤੁਸੀਂ ਦੇਖੋ ਵੀ ਝੋਨੇ ਵਾਲਾ ਕੰਮ ਹੈ, ਕੀ ਮੁੱਖ ਮੰਤਰੀ ਨੂੰ ਨਹੀਂ ਪਤਾ ਸੀ? ਐਗਰੇਰੀਅਨ ਸਟੇਟ ਆਪਣੀ ਖੇਤੀ, ਆਪਣਾ ਖੇਤੀ ਵਾਲਾ ਸੂਬਾ ਹੈ ਨਾ, ਐਗਰੇਰੀਅਨ ਸਟੇਟ ਦੇ ਸੂਬੇ ਦੇ ਮੁੱਖ ਮੰਤਰੀ ਨੂੰ ਨਹੀਂ ਪਤਾ ਕਿ ਇੱਥੇ ਸਾਡੇ ਕੋਲ ਖਾਲੀ ਥਾਂ ਹੋਈ ਨਹੀਂ ਗੀ, ਪੁਰਾਣੀ ਲਿਫਟਿੰਗ ਨਹੀਂ ਹੋਈ, 6 ਮਹੀਨੇ ਪਹਿਲਾਂ ਇੱਥੇ ਨਹੀਂ ਚੱਕਣਾ ਚਾਹੀਦਾ ਸੀ ਇਹਨਾਂ ਨੂੰ, ਲੜਨਾ ਨਹੀਂ ਚਾਹੀਦਾ ਸੀ?
ਸ਼ੈਲਰ ਖਾਲੀ ਕਰਨੇ ਚਾਹੀਦੇ।
ਉਹ ਹੈਲੀਕਾਪਟਰ ਚੱਕ ਕੇ ਇੱਧਰ, ਜਹਾਜ਼ ਚੱਕ ਕੇ ਇੱਧਰ, ਉੱਥੇ ਯਾਰ ਦਿੱਲੀ ਜਾ ਕੇ ਤੁਸੀਂ ਉੱਥੇ ਧਰਨਾ ਲਾ ਲਓ ਵੀ ਸਾਡੀ ਤਾਂ ਲਿਫਟਿੰਗ ਕਰਾਓ, ਥਾਂ ਖਾਲੀ ਕਰਾਓ, ਅੱਗੇ ਝੋਨਾ ਲੱਗ ਗਿਆ ਤੇ ਸਾਨੂੰ ਹੁਣ 4 ਮਹੀਨਿਆਂ ਨੂੰ ਲੋੜ ਪੈਣੀ ਹੈ, 6 ਮਹੀਨਿਆਂ ਨੂੰ। ਉਹ ਲੜਾਈ ਕਿਉਂ ਨਹੀਂ ਲੜੀ ਗਈ? ਹੁਣ ਤੁਸੀਂ ਧਰਨੇ ਲਾਈ ਜਾਂਦੇ ਹੋ ਜੀ ਇੱਦਾਂ ਇੱਦਾਂ, ਠੀਕ ਹੈ ਸੈਂਟਰ ਗਵਰਨਮੈਂਟ ਦੀ ਗਲਤੀ ਹੈਗੀ ਹੈ, ਉਹ ਵੀ ਜਾਣ ਕੇ ਧੱਕਾ ਕਰਦੇ ਪਏ ਆ ਕਿ ਜਿਹੜੇ ਸਾਡੇ ਲੋਕਾਂ ਨੂੰ ਦੁਖੀ ਕੀਤਾ ਜਾਵੇ, ਪਰ ਤੁਹਾਡੀ ਲੜਾਈ ਤੁਸੀਂ ਕਿਉਂ ਨਹੀਂ ਲੜੀ? ਤੁਸੀਂ ਲੜਾਈ ਕਿਉਂ ਨਹੀਂ ਲੜੀ? ਤੁਸੀਂ ਇੱਥੋਂ ਝੋਨਾ ਚੱਕ ਕੇ, ਜਿਵੇਂ ਪੁਰਾਣਾ ਸਿਸਟਮ ਸੀ ਵੀ ਸਰਕਾਰ ਲਿਫਟਿੰਗ ਕਰਦੀ ਸੀ, ਪਲੰਥਾਂ ਤੇ ਲੈ ਜਾਂਦੀ ਸੀ, ਉਸ ਤੋਂ ਬਾਅਦ ਫਿਰ ਸ਼ੈਲਰ ਵਾਲਿਆਂ ਨੂੰ ਦਿੰਦੀ ਸੀਗੀ, ਉਵੇਂ ਕਰ ਲਓ ਤੁਸੀਂ। ਤੁਸੀਂ ਲੋਕਾਂ ਨੂੰ ਫਸਾ ਕੇ ਰੱਖਿਆ, ਡੇਢ ਡੇਢ ਮਹੀਨਾ ਹੋ ਗਿਆ ਲੋਕਾਂ ਨੂੰ ਉੱਥੇ, ਡੇਢ ਮਹੀਨੇ ਤੋਂ ਲੋਕ ਉੱਥੇ ਜਿਹੜੇ ਹੈਗੇ ਮੰਡੀਆਂ ਦੇ ਵਿੱਚ ਖੱਜਲ ਹੋਈ ਜਾਂਦੇ ਆ। ਫਿਰ ਤੁਸੀਂ ਉਸ ਤੋਂ ਬਾਅਦ DAP ਦਾ ਬੁਰਾ ਹਾਲ ਕੀਤਾ, DAP ਲਈ ਪਾਰਸ਼ੈਲਿਟੀ ਕੀਤੀ, ਸਾਰੀ DAP ਜਿਹੜੀ ਆਉਣੀ ਸੀ ਜ਼ਿਲ੍ਹਿਆਂ ਦੇ ਵਿੱਚ ਉਹ ਡਾਇਰੈਕਟ ਕਰਤੀ ਜਿੱਧਰ ਇਲੈਕਸ਼ਨ ਹੈਗੀ।
ਇਲੈਕਸ਼ਨ
ਮਤਲਬ ਪੰਜਾਬ ਦੇ ਵਿੱਚ ਇਹੋ ਜਿਹਾ ਕਦੋਂ ਤੋਂ ਹੋਣ ਲੱਗਿਆ ਕਿ ਜਿਹੜੇ ਹੋਰ ਸੂਬਿਆਂ ਦੇ ਕਿਸਾਨ ਨੇਗੇ ਉਹਨਾਂ ਨੂੰ DAP ਦੀ ਲੋੜ ਨਹੀਂ ਹੈਗੀ?
ਹੋਰ ਜ਼ਿਲ੍ਹਿਆਂ ਦੇ ਨੂੰ, ਹੋਰ ਹਲਕਿਆਂ ਦੇ ਨੂੰ।
ਹਾਂ,
ਚਲੋ ਗੋਇਲ ਸਾਹਿਬ, ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ।
thank you.
ਇਹ ਸਾਡੇ ਨਾਲ ਮਾਣਿਕ ਗੋਇਲ ਸੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀ।